ਗੋਪੀ ਫਰਿੰਦੀਪੁਰੀ ਹੋਰਿਆਂ ਦਾ ਆ ਵੀ ਮੈਚ ਦੇਖਣ ਵਾਲਾ ਕਹਿੰਦੇ ਸਿਰਾ ਹੋ ਗਿਆ ਸੀ। ਗੱਲਬਾਤ ਕਹਿੰਦੇ ਐਂਡ ਹੋ ਗਈ ਸੀ। ਉਧਰੋਂ ਕਹਿੰਦੇ ਭਲਵਾਨ ਨੂੰ ਆਇਆ ਜੱਗੂ ਹਾਕਮ ਵਾਲੀਏ ਦਾ ਫੋਨ।
ਓਏ ਕਿੱਦਾਂ ਮਾਸੀਏ?
ਆਜੋ ਦੇਖਦੇ ਹਾਂ ਕੀ ਕਹਿੰਦਾ, ਕੀ ਕਰਦੇ ਨੇ ਜੱਗੂ ਹਾਕਮ ਵਾਲੀਆ ਗੋਪੀ ਭਲਵਾਨ ਨਾਲ।
ਮਾਸੀਏ ਕੀ ਹਾਲ ਆ? ਵਧੀਆ ਵਧੀਆ। ਬੈੱਡ ਤੋਂ ਸੱਤ ਅਕਤੂਬਰ
ਇਹ ਕਾਹਦੀ ਦੇਈ ਜਾਂਦੇ ਜੀ?
ਗੱਡੀ ਦਾ ਮਾਹੌਲ।
ਗੱਡੀ ਦਾ ਬਹੁਤ ਵਧਾਈਆਂ। ਹਾਂਜੀ
ਹੁਣ ਨਾ ਰਾਤ ਨੂੰ ਥੋੜਾ ਜਿਹਾ ਹੁੰਦਾ ਜਾਂਦਾ, ਮੌਸਮ ਦਾ ਪੈ ਗਿਆ ਫਰਕ।
ਹਾਂਜੀ, ਤਾਂ ਠੰਡੀਆਂ ਹੋ ਗਈਆਂ।
ਅੱਗੇ ਜਿਹੜੀ ਆ ਗਰਮੀ ਰਾਤ ਬੜੀ ਲੱਗਦੀ ਸੀ ਗਰਮੀ।
ਭਲਵਾਨ ਜੀ, ਬਲੂ ਟਿਕ ਲੱਗ ਗਈ ਸੱਚ ਤੁਹਾਡੇ।
ਆਹੋ, ਹੁਣ ਨੂੰ ਆਪਣੇ
ਮਿਲੀਅਨ ਹੋ ਜਾਣੇ।
ਚੱਲ ਜਾਣਾ ਮਿਲੀਅਨ ਤੱਕ ਹਨਾ ਕੰਮ।
ਹੋ ਜਾਣਾ, ਹਾਂਜੀ।
ਚੱਲ ਮਿਲੀਅਨ ਨਾ ਜਾਂਦੇ, ਅੱਠ ਨੌਂ ਦੇ ਲਾਗੇ ਬੰਨੇ ਪਹੁੰਚ ਜਾਣਾ।
ਭਲਵਾਨ ਜੀ, ਮੈਨੂੰ ਲੱਗਦਾ ਹੋ ਜਾਣੇ ਸੀ ਮਿਲੀਅਨ।
ਹੈਂ,
ਹੋ ਜਾਣੇ ਸੀ ਮਿਲੀਅਨ, ਰੀਚ ਬੜੀ ਜ਼ਿਆਦਾ ਹੋ ਗਈ।
ਹੂੰ, ਉਦੋਂ ਰੀਚ ਜ਼ਿਆਦੀ, ਰੀਚ ਤੇ ਅਜੇ ਬੜੀ ਆ, ਪਰ ਹੁਣ ਆ ਹੁਣ ਫੋਲੋ ਘੱਟ ਹੁੰਦਾ, ਉਦੋਂ ਫੋਲੋਵਰ ਹੀ ਕਰਦੇ ਲੋਕੀ।
ਬੜੀ ਜ਼ਿਆਦਾ ਹੈ। ਪੰਜ ਪੰਜ ਹਜ਼ਾਰ ਫੋਲੋਅਰ ਰੋਜ਼ ਦੇ। ਹਾਂਜੀ
ਉਹ ਜਦੋਂ ਗੱਡੀ ਜੀ ਮਿਲੀ ਸੀ ਨਾ, ਉਦੋਂ ਬਾਹਲੀ ਰੀਚ ਬਣ ਗਈ, ਉਦੋਂ ਰੀਚ ਬੜੀ ਬਣੀ।
ਹਾਂਜੀ, ਉਹ ਬੜੀਆਂ ਰੀਲਾਂ ਵਾਇਰਲ ਹੋਈਆਂ ਸੀ।
ਉਦੋਂ ਮੇਰੇ ਹਿਸਾਬ ਨਾਲ ਜਿਹੜਾ ਆਪਣਾ ਅਕਾਊਂਟ ਬੰਦ ਹੋਇਆ ਵਾ, ਛੇ ਛੇ ਸੌ ਪੰਜ ਤੇ ਹੋਇਆ ਬੰਦ ਆ, ਛੇ ਸੌ ਪੰਜ ਹੋ ਗਿਆ ਇਹ
ਹਾਂਜੀ, ਆਹੋ, ਇੰਨੇ ਕੁ ਦਾ ਹੋਇਆ ਸੀ। ਹਾਂ, ਛੇ ਲੱਖ ਹੋ ਗਏ।
ਤੇ ਕੁੜੀ ਕੰਮ ਸਾਰਾ ਹੀ ਖਰਾਬ ਹੋ ਗਿਆ। ਹੁਣ ਦੁੱਲੇ ਦੇ ਸਭ ਤੋਂ ਜ਼ਿਆਦਾ ਆ ਫੋਲੋਅਰ।
ਹਾਂਜੀ, ਉਹਨਾਂ ਦਾ ਜ਼ਿਆਦਾ।
ਉਦੋਂ ਆਪਾਂ ਲੰਘ ਜਾਣਾ ਸਾਰਿਆਂ ਤੋਂ ਗਾੜੀ।
ਲੰਘ ਗਏ ਭਲਵਾਨ ਜੀ, ਕੱਟਦਾ ਸੀ।
ਹਾਂ, ਨਹੀਂ, ਹੁਣ ਵੀ ਆਪਾਂ ਕੱਟ ਕੱਟੀ ਜਾਂਦੇ ਥੋੜੇ ਥੋੜੇ, ਚੱਲੀ ਜਾਂਦਾ ਕੰਮ।
ਹਾਂਜੀ, ਕੱਟਦਾ। ਭਲਵਾਨ ਜੀ, ਕਿੱਦਾਂ ਕੰਮ ਕਰਾਇਆ ਸ਼ੁਰੂ ਅਜੇ ਕਿ ਨਹੀਂ ਉੱਤੇ ਜਿਹੜਾ?
ਆਹ ਗਰਮੀ ਜੀ ਬੜੀ ਇੱਕ, ਥੋੜਾ ਜਿਹਾ ਮੌਸਮ ਠੰਡਾ ਜਿਹਾ ਹੋ ਲੈਂਦਾ, ਫਿਰ ਕਰਨਾ ਸ਼ੁਰੂ ਕੰਮ।
ਹਾਂਜੀ।
ਉਹ ਪਾਉਣਾ ਛੱਟ ਜਿਹਾ ਪਾਉਣਾ ਵਾ। ਉਹ ਮਿਸਤਰੀ ਜਿਹਨੂੰ ਮੈਂ ਕਿਹਾ, ਉਹਦਾ ਘਰੇ ਪ੍ਰੋਬਲਮ ਜੀ ਥੋੜੀ ਜਿਹੀ, ਉਹ ਕਹਿੰਦਾ ਭਲਵਾਨਾ ਰੁਕ ਜੀਏ ਥੋੜਾ।
ਅੱਛਾ
ਮੈਂ ਚੱਲ ਰੁਕ ਜਾਣੇ, ਸਾਈ ਦਿੱਤੀ ਉਹਨੂੰ।
ਅੱਛਾ ਅੱਛਾ।
ਮੈਂ ਚੱਲ ਰੁਕ ਜਾਂਦੇ ਆ, ਤੇਰੇ ਨਾਲ ਹੀ ਆ ਜਿੱਦਾਂ ਕਹੇਂਗਾ। ਨਾਲੇ ਕਿ ਗਰਮੀ ਬੜੀ ਹੈ, ਮੈਂ ਆਪ ਹੀ ਕਹਿੰਦਾ ਵੀ ਥੋੜਾ ਜਿਹਾ ਨਾ ਮੌਸਮ ਹੋ ਜੇ ਠੀਕ।
ਹਾਂਜੀ, ਅਜੇ ਮੀਂਹ ਗਣੀ, ਮੀਂਹ ਗਣੀ ਦਾ ਵੀ ਮੌਸਮ ਆ।
ਹੈਂ, ਆਹੋ, ਥੋੜਾ ਜਿਹਾ ਮੌਸਮ ਠੀਕ ਹੋ ਕੇ ਮਿਲੂਗੀ।
ਉੱਥੇ ਪੀਜੀਆਈ।
ਆਹੋ, ਫਿਰ ਫਿਰ ਜਾ ਕੇ ਠੀਕ ਹੋਣਾ ਸਾਰਾ ਕੁਛ।
ਜੀ।
ਘੁੱਟ ਜਿਹਾ ਲੱਗਾ ਹੋਣਾ ਅੱਜ ਜਾਂ ਝੋਨੇ ਜਿਹੇ ਦਾ। ਇੱਥੇ ਉਦਾਂ ਹੈਗੀ ਗਰਮੀ ਬੜੀ ਇੱਥੇ ਭਰਾਵਾ। ਪਿਛਲੀ ਵਾਰਾਂ ਬੜੀ ਗਰਮੀ ਇੱਥੇ, ਜਿੱਥੇ ਮੈਚ ਖੇਡੇ ਹਾਂ ਆਪਾਂ, ਪਿਛਲੀ ਵਾਰਾਂ ਬੜੀ ਗਰਮੀ ਲੱਗੀ।
ਹਾਂਜੀ।
ਹਾਂ, ਆਪਣੀ ਵੀ ਕਮਾਈ ਔਖੀ ਹੈ ਨਾ।
ਬਿਲਕੁਲ ਭਲਵਾਨ ਜੀ।
ਸੰਘਰਸ਼ ਜ਼ਿੰਦਗੀ ਦਾ ਕੋਈ ਵੀ ਸੰਘਰਸ਼ ਆ, ਜ਼ਿੰਦਗੀ ਹੈਗੀ ਸੰਘਰਸ਼ ਆ।
ਹਾਂਜੀ।
ਜੇ ਆਪਾਂ ਆਪਦੇ ਦਾਦੇ ਪੜਦਾਦਿਆਂ ਦਾ ਵੇਖੀਏ, ਉਹਨਾਂ ਨੇ ਕਿੰਨਾ ਕੀਤਾ, ਗਾਂਹ ਆਪਾਂ ਹਨਾ, ਗਾਂਹ ਜੇ ਆਪਾਂ ਸੈੱਟ ਸੁੱਟ ਕਰ ਗਏ ਤੇ ਸ਼ਾਇਦ ਅਗਲੀ ਪੀੜ੍ਹੀ ਨੂੰ ਥੋੜ੍ਹਾ ਜਿਹਾ ਘੱਟ ਕਰਨਾ ਪਵੇ।
ਹਾਂਜੀ। ਥੋੜ੍ਹੀ ਜਿਹੀ ਸੌਖੀ ਹੋ ਜਾਊਗੀ, ਸੌਖੀ ਹੋ ਜਾਊਗੀ ਥੋੜ੍ਹੀ ਜਿਹੀ।
ਹੈਂ ਨਹੀਂ, ਉੱਦਾਂ ਇੱਕ ਚੀਜ਼ ਹੈਗੀ ਆ, ਬੰਦਾ ਸੰਘਰਸ਼ੀ ਚਾਹੀਦਾ, ਫੇਰ ਹੀ ਵਧੀਆ ਕੰਮ।
ਹਾਂਜੀ।
ਤੇ ਜਿਹੜਾ ਬੰਦਾ ਸੰਘਰਸ਼ੀ ਨਹੀਂ ਆ, ਉਹ ਨਹੀਂ ਕਰ ਸਕਦਾ ਕੁਝ। ਜੇ ਹੁਣ ਮੰਨ ਕੇ ਚੱਲ ਵੀ ਜੇ ਸਾਰੇ ਕੁਝ ਆਪਾਂ ਦੇ ਕੇ ਉੱਦਾਂ ਹੀ ਛੱਡ ਗਏ ਨਾ, ਤੇ ਉਹ ਮੁੜ ਕੇ ਨਹੀਂ ਕੁੜੀਏ ਕਦਰ ਨਹੀਂ ਹੁੰਦੀ ਉਸ ਚੀਜ਼ ਦੀ।
ਹਾਂਜੀ।
ਮੈਂ ਕਹਿੰਦਾ ਵੀ ਬੰਦਾ ਚਾਹੀਦਾ ਵੀ ਮਿਹਨਤ ਕਰਨ ਵਾਲਾ, ਮਿਹਨਤ ਦੇ ਨਾਲ ਸਾਰਾ ਕੁਝ ਬਣਾਵੇ ਹਨਾ।
ਆਂਦੇ ਵੀ ਆਂਦੇ ਤੂੰ ਅਸੀਂ ਤੇਰੇ ਚੰਗਾ ਦੇ ਸਕਦੇ ਆ, ਕਰਾ ਬਾਹਰ ਵਾਲੀ ਜਾਣ ਕੇ ਤੰਗ ਕਰਨੀ ਕਿ ਨਹੀਂ ਕਿਤੇ।
ਹਾਂਜੀ।
ਹੁਣ ਜੇ ਆਪਾਂ ਕਿੱਥੋਂ ਤੁਰੇ ਹਾਂ, ਕਿੱਥੇ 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 ਕਿੱਦਾਂ ਚੱਲੇ ਹਨਾ,
ਇਹ ਗੱਡੀ ਕਿਸੇ ਮਾਸੀ ਦੇ ਘਰੇ ਲੱਗੀ ਵੀ ਆਉਂਦੀ ਵਾਰ।
ਹਾਂ।
ਸ਼ੌਂਕ ਵੀ ਰੱਬ ਨੇ ਉਹ ਪਾਇਆ ਇਦਾਂ ਹਨਾ।
ਹਾਂਜੀ।
ਹੁਣ ਸ਼ੌਂਕ ਇੱਦਾਂ ਹੀ ਪਵੇ ਫਿਰ।
ਨਹੀਂ ਮੈਂ ਫਿਰ ਪਾਣੀ ਮੈਨੂੰ ਪੈਸੇ ਦਿੱਤੇ। ਵਧੀਆ ਕੀਤਾ ਤੂੰ, ਵਧੀਆ। ਇਹ
ਨਹੀਂ, ਗੱਡੀ ਬੜੀ ਵਧੀਆ ਏ, ਗੱਡੀ ਬੜੀ ਵਧੀਆ ਗੁਲਜ਼ਾਰੀ ਏ।
ਹਾਂਜੀ ਹਾਂਜੀ ਭਲਵਾਨ ਜੀ, ਇਹ ਮਤਲਬ ਕਿਸੇ ਦੇ ਘਰੇ ਲੱਗੀ ਅਮਰਕੋਟ, ਉਹ ਬੰਦਾ ਬੈਂਕ ਹੀ ਜਾਂਦਾ ਹੈ।
ਹਾਂ, ਬਹੁਤ ਵਧੀਆ ਗੱਡੀ ਹੈ। ਹੂੰ ਹਾਂ,
ਤੇ ਅਸੀਂ ਇਦਾਂ ਹੀ ਗਏ ਪਹਿਲਾਂ, ਸਾਨੂੰ ਮੁੜ ਕੇ ਬਣ ਗਿਆ ਸੌਦਾ। ਮਾਂ ਵੀ ਵਿੱਚ ਬੰਦੇ ਆਂਦੇ ਸੀ ਲੋਨ ਕਰਾ ਲਾ, ਨਵੀਂ ਲੈ ਲਾ। ਮਾਂ ਭਲਵਾਨ ਜੀ ਜਾਣ ਕਿਉਂ ਤੰਗ ਕਰਨੀ ਆਪਾਂ।
ਨਾ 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 ਨਾ, ਬਹੁਤ ਵਧੀਆ ਜੁੱਟ।
ਹਾਂਜੀ ਚੱਲੀ ਵੀ ਭਲਵਾਨ ਜੀ ਸਹੀ ਸੱਠ ਹਜ਼ਾਰ ਆ,
ਪਹਿਲੀ ਨਾ ਜੋ ਵੀ ਹੁੰਦਾ ਨਾ, ਰੱਬ ਚੰਗਾ ਹੀ ਕਰਦਾ।
ਚੰਗਾ ਕਰਦਾ। ਹਾਂਜੀ
ਸਾਈਕਲਾਂ ਤੋਂ ਭੈਣ ਚੋ ਮੋਟਰਸਾਈਕਲ ਤੇ ਗੱਡੀਆਂ ਵਾਲੇ ਕਰਤਾ, ਆਸ ਹੈਗੀ।
ਸਹੀ ਗੱਲ ਭਲਵਾਨ ਜੀ, ਆਸ ਹੀ ਨਹੀਂ ਸੀ ਤੇ।
ਇਹ ਨਾ ਮੈਂ ਤੈਨੂੰ ਦੱਸਦਾ, ਜਦੋਂ ਇੱਕ ਰਾ ਕੋਈ ਵੀ ਚੀਜ਼ ਹੈ ਨਾ ਆਪਾਂ ਸ਼ੁਰੂ ਕਰ ਲਈਏ ਨਾ, ਉਹ ਨੇਪਰੇ ਰੱਬ ਨੇ ਚੜਾ ਹੀ ਦੇਣਾ।
ਹਾਂਜੀ ਹਾਂਜੀ ਹਾਂਜੀ
ਹੁਣ ਜਦੋਂ ਮੈਂ ਸੋਚਿਆ ਸੀ ਕਦੇ, ਮੈਂ ਤਾਂ ਤੁਹਾਨੂੰ ਗੱਲ ਦੱਸਾਂ ਵੀ ਇਦਾਂ ਹੀ ਸੋਚ ਲਿਆ ਤੇ ਉਹ ਕਰਨ ਨੂੰ ਆਹੋ, ਤੇ ਉਹ ਰੱਬ ਨੇ ਨੇਪਰੇ ਚੜਾ ਹੀ ਦਿੱਤਾ।
ਰੂਬੀ ਕੋਨ ਆ ਮਹਾਰਾਜ ਨੇ ਭਲਵਾਨ ਜੀ ਚੜਾਤਾ।
ਹੈਂ, ਮੈਂ ਕਹਿੰਦਾ ਵੀ ਉਹਦੇ ਤੇ ਪਰਮੇਸ਼ਰ ਤੇ ਪਰਮੇਸ਼ਰ ਤੇ ਡੋਰੀ ਹੋਵੇ ਨਾ।
ਨਾਲੇ ਭਲਵਾਨ ਜੀ ਤੁਸੀਂ ਇੰਨੇ ਚਿਰ ਦੇ ਖੇਡਦੇ ਆ, ਅਸੀਂ ਹੁਣ ਲੱਗੇ ਤੁਸੀਂ ਹਿਸਾਬ ਲਾਓ ਤੁਹਾਨੂੰ ਭਲਵਾਨ ਜੀ ਸਾਲ ਵੀ ਹੋ ਗਏ ਤੇ ਸਾਨੂੰ ਸਾਲ ਤਿੰਨ ਸਾਡੇ ਫਿਰ ਜੇ ਹਿਸਾਬ ਨਾਲ ਇੰਨੇ ਕੁ ਵੀ ਬੜੇ ਤੁਹਾਨੂੰ ਤੇ ਹੁਣ ਰੂਬੀ ਕੌਣ ਹੱਕਦਾਰ ਵੀ।
ਹਾਂ ਹਾਂ ਵੀ ਹੋ ਗਿਆ। ਹਾਂ, ਨਹੀਂ ਨਹੀਂ, ਸਾਰਾ ਕੁਝ ਸਾਰਾ ਸਾਰਾ ਕੁਝ ਹੋ ਜਾਣਾ, ਸਾਰਾ ਕੁਝ ਹੋ ਜਾਣਾ। ਮੈਂ ਹੁਣ ਭਲਾ ਅਸਲ 'ਚ ਮੈਂ ਤੁਹਾਨੂੰ ਇੱਕ ਚੀਜ਼ ਕਹਿਣਾ ਵੀ ਜਿਹੜਾ ਤੁਸੀਂ ਜੰਮੇ ਜੇ ਨਾ, ਇਹ ਜਿਸ ਤਰ੍ਹਾਂ ਹੁਣ ਆਹ ਯੁੱਗ 'ਚ ਲੱਕੀ ਜੇ, ਲੱਕੀ ਪਰਸਨ ਸਮਝੋ ਆਪਣੇ ਆਪ ਨੂੰ।
ਬਾਕੀ ਵੀਰਾਂ ਭਰਾਵਾਂ ਜਿਹੜੇ ਮੰਨੇ ਸਾਥ ਦਿੱਤਾ। ਹਾਂਜੀ
ਜੋ ਅਸੀਂ ਸਰੀਰ ਤੇ ਹੰਢਾਇਆ ਨਾ ਸਾਲਾ, ਉਹ ਨਹੀਂ ਹੰਢਾਇਆ।
ਭਾਜੀ ਉਹੀ ਨਾ ਮੱਖੀ ਭਾਣ ਤੋਂ ਦੱਸਦਾ ਸੀ ਤੁਹਾਡੀ ਗੱਲ ਦਾ, ਜਦੋਂ ਭਾਂ ਤੁਸੀਂ ਹੁੰਦੇ ਸੀ ਜਦੋਂ ਉੱਥੇ ਅਕੈਡਮੀ ਰਹਿੰਦੇ ਹੋ, ਕਹਿੰਦਾ ਹੁਣ ਤੁਸੀਂ ਤੇ ਮਹਾਰਾਜ ਦਾ ਸ਼ੁਕਰਾਨਾ ਕਰਿਆ ਕਰੋ, ਸ਼ਾਮਾਂ ਤੁਹਾਡੇ ਪੈਸੇ ਬੁੱਝ ਪੈਂਦੇ।
ਹਾਂ ਹੂੰ ਹੂੰ
ਕਹਿੰਦਾ ਭਵਾਨ ਹੋਇਆ ਤੁਹਾਡਾ ਨਾਂ ਲੈਂਦਾ ਸੀ ਕੱਦੀ ਭਵਾਨ, ਆਂਦਾ ਭਵਾਨ ਹੋਣਾ ਪੁੱਛੀ ਜਾਂਦਾ, ਭਵਾਨ ਨਹੀਂ ਆਉਂਦਾ ਸੀ, ਸੱਤ ਸੌ ਰੁਪਏ ਆਉਂਦਾ ਹੁੰਦਾ ਮੈਂ ਤਾਂ ਤੇ ਮੈਂ ਕਿੰਨੇ ਦਿਨ ਨਹੀਂ ਆਉਂਦਾ, ਸੱਤੀ ਅੱਠ ਨਹੀਂ ਕਹਿੰਦਾ ਜਿੱਥੇ ਮਿਹਨਤ ਵਾਲਾ ਮਰ ਜਾਣਾ।
ਹਾਂ, ਕੁੱਖ ਵੀ ਨਹੀਂ ਆਉਂਦਾ ਹੁੰਦਾ, ਕੁੱਖ ਵੀ ਨਹੀਂ, ਕੁੱਖ ਨਹੀਂ ਹੁੰਦਾ ਹੁੰਦਾ।
ਬਾਬਾ ਭਗਵਾਨ ਦੱਸਣ ਦੇ ਇੱਕ ਦਿਨ ਆਂਦਾ ਕਿ ਪਤਾ ਨੀ ਕਿੱਥੇ ਮੈਚ ਤੇ ਕਹਿੰਦਾ ਸਾਨੂੰ ਤੀਹ ਤੀਹ ਰੁਪਏ ਤੀਹ ਰੁਪਏ ਜਲੇਬ ਖਾ ਕੇ ਘਰੇ ਚਲੇ ਗਏ।
ਪੈ ਉਹ ਯਾਰ ਗੱਲ ਭਲਾ ਕੀ ਹੁੰਦੀ ਉਦੋਂ ਅਸਲ 'ਚ ਨਾ, ਸਿਸਟਮ ਭਲਾ ਕੀ ਹੁੰਦਾ ਸੀ, ਪੈਸੇ ਘੱਟ ਹੀ ਸਕੂਨ ਬੜਾ ਸੀ, ਸਕੂਨ ਸਾਲਾ ਜ਼ਿਆਦਾ ਸੀ।
ਸਕੂਨ ਬੜਾ ਹੈ ਉਹ ਗੱਲ ਭਵਾਨ
ਹੁਣ ਚਲੋ ਹੁਣ ਪੈਸਾ ਆ ਗਿਆ, ਸਾਲਾ ਸਕੂਨ ਉੱਡ ਗਿਆ।
ਚਾਹ ਹੀ ਪੂਰਾ ਸਕੂਨ ਹੋ ਗਿਆ ਪਲੇਅਰਾਂ ਦਾ ਉੱਡ ਗਿਆ ਸਮਝੋ
ਮੈਂ ਕਹਿੰਦਾ ਵੀ ਚਲੋ ਨਵਿਆਂ ਪੁਰਾਣਿਆਂ 'ਚ ਤੇ ਗੱਲ ਹੋਣੀ, ਸਾਲੀ ਨਵਿਆਂ 'ਚ ਵੀ ਨਹੀਂ ਉਹ ਗੱਲ ਰਹੀ। ਨਵਿਆਂ ਨੂੰ ਤੇ ਆ ਸੰਘਰਸ਼ੀ ਬਣਨਾ ਚਾਹੀਦਾ ਨਾ ਜੇ।
ਭਵਾਨ ਜੀ ਹੁਣ ਮੈਂ ਉਦਾਂ ਵੀ ਗਦਾਨ ਆ, ਅਸੀਂ ਇਦਾਂ ਹੀ ਗੱਲ ਕਰਨਾ।
ਹਾਂ
ਹੁਣ ਜੇ ਭਵਾਨ ਜੀ ਤੁਹਾਨੂੰ ਕੋਈ ਵੀਹ ਦਿੰਦਾ ਮੱਖੀ ਭਾਨੂੰ, ਅਸੀਂ ਉਹ ਲੈਵਲ ਥੋੜਾ ਗਾ।
ਹਾਂ ਹਾਂ ਹਾਂ,
ਹੁਣ ਨਵੇਂ ਪਲੇਅਰ ਵੀ ਆਉਂਦੇ ਆ, ਜੇ ਭਲਵਾਨ ਫਰੰਦੀ ਨੂੰ ਤੁਸੀਂ ਵੀਹ ਕੀਤਾ, ਮੈਂ ਪੰਜੀ ਲੈਣਾ ਜੋ, ਜੇ ਮੱਖੀ ਭਾਨ ਤੀਹ ਕੀਤਾ, ਅਸੀਂ ਵੀ ਇੰਨੇ ਲੈਣੇ, ਇਦਾਂ ਕਰਦੇ ਆ।
ਹਾਂ, ਮੱਖਣ ਮੇਰੇ ਤੋਂ ਦੋ ਕੁ ਸਾਲ ਜੂਨੀਅਰ ਹੋਊਗਾ, ਜ਼ਿਆਦਾ ਨਹੀਂ ਆ।
ਭਲਵਾਨ ਜੀ ਸਰਾਬੇ ਨਹੀਂ, ਸਰਾਬੇ ਕੱਪ ਹੁੰਦਾ ਨਾ ਐਰ ਕੀ ਮੈਂ ਗਿਆ ਤੇ ਮੱਖੀ ਭਲਵਾਨ ਨੇ ਨਾਲ ਖੜਿਆ।
ਹਾਂ, ਜ਼ਿਆਦਾ ਨਹੀਂ ਜੂਨੀਅਰ ਮੇਰੇ ਤੋਂ
ਚਲੋ ਉੱਥੇ ਵਧੀਆ ਕਬੱਡੀਆਂ ਪਾਈਆਂ, ਸੈਮੀ ਮੈਚ ਸੀਲੂ ਭਲਵਾਨ ਹੋਣਾ।
ਅਸਲ 'ਚ।
ਮੈਨੂੰ ਭਲਵਾਨ ਆਂਦਾ ਵੀ ਮੈਨੂੰ ਨਾ ਵੀਹ ਹਜ਼ਾਰ ਰੁਪਏ ਤੱਕ ਲੈਣੀ, ਤੂੰ ਕੀ ਲੈਣਾ? ਮੈਂ ਭਲਵਾਨ ਜੀ ਮੈਂ ਹੁਣ ਦੇ ਥੋੜਾ ਵੀ ਤੁਸੀਂ ਵੀਹ ਲੈਣਾ, ਮੈਂ ਵੀ ਆਖਣਾ ਮੈਨੂੰ ਵੀਹ ਦੋ।
ਹਾਂ,
ਭਲਵਾਨ ਨੇ ਚਲੋ ਵਧੀਆ ਪੈਸਾ, ਮੈਂ ਭਲਵਾਨ ਜੀ ਜੋ ਮੇਰਾ ਹੱਕ ਤੁਸੀਂ ਦੱਸ ਦਿਓ।
ਹੂੰ,
ਠੀਕ ਹੈ ਭਲਵਾਨ ਜੀ, ਤੀਹ ਤੀਹ ਹਜ਼ਾਰ ਰੁਪਏ ਸ਼ੋ ਮੈਚ ਦਾ ਮੰਗੀ ਜਾਂਦੇ ਪਲੇਅਰ, ਕਹਿੰਦੇ ਪੱਚੀ ਹਜ਼ਾਰ ਰੁਪਏ
ਨਹੀਂ ਨਹੀਂ,
ਮੰਗਣ ਦਾ ਮੰਗਣ ਦਾ ਕੰਮ।
ਲਵਾਂਗੇ ਬੱਬੇ ਭਲਵਾਨ।
ਭਲਵਾਨ ਜੀ ਤੁਹਾਡੇ।
ਗੱਲ ਗੱਲ ਭਲਾ ਅਸਲ 'ਚ ਕੀ ਹੁੰਦੀ ਆ ਸਮੇਂ ਦੇ ਨਾਲ। ਮੈਂ ਇੱਕ ਚੀਜ਼ ਦੱਸਦਾ ਤੁਹਾਨੂੰ ਸਾਰਿਆਂ ਨੂੰ, ਮੇਰੀ ਨਾ ਗੱਲ ਜਿੱਦਾਂ ਮਰਜ਼ੀ, ਮੈਂ ਮੇਰੇ ਨਾਲ ਜਿਹੜੇ ਪਲੇਅਰ ਰਹੇ ਸੀ ਨਾ, ਉਹਨਾਂ ਨੂੰ ਮੈਂ ਇੱਕ ਗੱਲ ਕਰੀ, ਅੱਜ ਮੈਂ ਤੁਹਾਨੂੰ ਵੀ ਕਹਿਣ ਲੱਗਾ, ਗੁਲਜ਼ਾਰੀ ਪੈਸੇ ਮਗਰ ਨਾ ਭੱਜਿਓ,
ਹਾਂਜੀ
ਇੱਕ ਮਿੰਟ ਇੱਕੋ ਮਿੰਟ
ਆਪਦਾ ਰੁਤਬਾ ਵੱਡਾ ਕਰ ਲਓ। ਪੈਸਾ ਭੈਣ ਚੋ, ਪੈਸੇ ਦੀ ਔਕਾਤ ਕੀ ਤੁਹਾਡੇ ਮਗਰ ਨਾ ਭੱਜੇ।
ਸਹੀ ਗੱਲ।
ਜਿਹੜੇ ਜਿਹੜੇ ਬੰਦੇ ਦਾ ਰੁਤਬਾ ਵੱਡਾ ਨਾ, ਤੇ ਉਹਦੇ ਮਗਰ ਪੈਸੇ ਨੇ ਭੱਜਣਾ ਹੀ ਭੱਜਣਾ।
ਹਾਂਜੀ
ਤੇ ਅਜੇ ਅਜੇ ਆਪਾਂ ਇਹ ਚੀਜ਼ ਵੇਂਦੇ ਨਹੀਂ, ਆਪਾਂ ਰੁਤਬਾ ਆਪਦਾ ਵੇਂਦੇ ਨਹੀਂ ਤੇ ਪੈਸੇ ਮਗਰ ਭੱਜਣ ਲੱਗ ਪੈਂਦੇ।
ਹਾਂਜੀ ਹਾਂਜੀ। ਨਹੀਂ ਇਹ ਤੇ ਭਲਵਾਨ ਜੀ ਸਾਡਾ ਮਤਲਬ ਵੀ ਹਜੇ ਤੇ ਉਹ ਚੀਜ਼ ਹੈਗੀ ਨਹੀਂ ਪੈਸੇ ਮੰਗਣ।
ਹਾਂ ਹਾਂ, ਰੁਤਬਾ ਰੁਤਬਾ ਜਦੋਂ
ਬਾਕੀ ਭਲਵਾਨ ਜੀ ਬੱਬੇ ਭਲਵਾਨ ਨੂੰ ਬੋਲੋ, ਆਪਾਂ ਕਦੀ ਨਾ ਕਦੀ ਕਿਸੇ ਤੋਂ ਮੰਗ ਕੇ ਗਏ ਵੀ ਇੰਨੇ ਲੈਣੇ, ਨਹੀਂ ਬਸ।
ਨਾ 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 ਮੈਂ ਗੱਲ ਹਾਂ
ਗੁਲਜ਼ਾਰੀ ਚੱਕਰ ਨਹੀਂ ਹੁੰਦਾ ਇਹ, ਹਰੇਕ ਬੰਦੇ ਨੂੰ ਬਾਅਦ ਨੇ ਸੱਦਿਆ ਨਾ, ਉਹਨੂੰ ਤੇਰੇ ਬਾਰੇ ਪਤਾ ਤੂੰ ਕਿੰਨੇ ਵਾਲਾ ਨਾ।
ਭਲਵਾਨ ਜੀ ਕਈ ਵਾਰ ਬੰਦਾ ਡਾਊਨ ਹੁੰਦਾ, ਕਹਿ ਕੇ ਵੀ ਖੇਡ ਸਕਦਾ ਫਿਰ ਟੀਮ ਨਾਲ, ਇਹ
ਨਾ ਨਾ ਚੱਕਰ
ਬਸ
ਚੱਕਰ ਹੁੰਦਾ।
ਹੀ ਨਹੀਂ ਕੋਈ।
ਹੁਣ ਜਿਹੜਾ ਕਈ ਬੰਦੇ ਨੂੰ ਕਰਕੇ ਆਉਂਦੇ ਸੀ
ਹੁਣ ਹੁਣ ਥੋੜੀ ਜਿਹੀ ਸ਼ਰਮ ਮਹਿਸੂਸ ਕਰਦੇ ਆ। ਪਹਿਲਾਂ ਉਹਦੇ ਫੋਨ ਕਰਦੇ ਤੇ ਮੈਂ ਖੇਡਣਾ ਆਉਣਾ ਤੇਰੇ ਨਾਲ, ਉਹਨਾਂ ਪੈਸੇ ਪੈਸੇ ਲਈ ਦੇ ਨਹੀਂ, ਮੋਟਰਸਾਈਕਲ ਖਿੱਚਣਾ ਤੇ ਆ ਜਾਣਾ, ਪੈਸੇ ਨਹੀਂ ਲੈਣੇ।
ਨਹੀਂ
ਇੱਕ ਖੇਡਣ ਦਾ ਜਨੂਨ ਹੁੰਦਾ ਵੀ ਖੇਡਣਾ, ਜੇ ਇਹ ਹੁੰਦਾ ਸੀ ਨਾ ਖੇਡਾਂਗੇ ਤੇ ਫੇਰ ਹੀ ਤਕੜੇ ਹੋਵਾਂਗੇ, ਆਹ ਚੀਜ਼ ਹੁੰਦੀ ਸੀ ਨਾ ਉਦੋਂ, ਇਦਾਂ ਦਾ ਸਿਸਟਮ ਹੁੰਦਾ ਏ।
ਹਾਂਜੀ ਭਲਵਾਨ ਜੀ, ਹਾਂਜੀ। ਜਦੋਂ ਭਲਵਾਨ ਜੀ ਬੰਦਾ ਤਕੜਾ ਹੋ ਗਿਆ ਤੇ ਲੋਕ ਆਪੇ ਦਿੰਦੇ ਨੇ।
ਯਾਰ ਪੈਸੇ ਪੈਸੇ ਦੀ ਕੀ ਔਕਾਤ ਆ? ਮੈਂ ਨਹੀਂ ਮੰਨਦਾ ਪੈਸੇ ਦੀ ਔਕਾਤ ਹੈਗੀ ਕੋਈ ਆਪਣੀ ਕੱਟੀ ਮੰਨੇ ਪੈਸੇ ਦੀ ਨਹੀਂ। ਸਮਾਂ ਨਾ ਜਦੋਂ ਆਪ ਹੁੰਦਾ ਸੀ ਨਾ,
ਹਾਂਜੀ
ਬੜਾ ਯਾਰ ਵਧੀਆ ਬੰਦਾ ਸੀ। ਕੀ ਤੁਹਾਨੂੰ ਦੱਸੀ ਵੀ ਕਿੱਦਾਂ ਦਾ ਪਲੇਅਰ ਹੋ ਸਕਦਾ ਸੀ, ਬੜਾ ਜ਼ਿਆਦਾ ਤਗੜਾ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਮਾਨ ਲਾਲਾ, ਹੇਰ ਫੇਰ ਲਾਲਾ, ਜਾਂ ਕੋਈ ਕਿਸੇ ਤੋਂ ਜਰਿਆ ਨਹੀਂ ਗਿਆ ਉਹ ਚੀਜ਼ ਲਾਲਾ, ਪਰ ਕਬੂਤਰ ਨਹੀਂ ਬਣ ਜਾਣਾ ਕਿਸੇ ਨੇ, ਇਹ ਗੱਲ ਹੈਗੀ ਹੈ।
ਸਮਾਂ ਹਾਂਜੀ ਸਹੀ ਗੱਲ ਭਲਵਾਨ ਜੀ।
ਹਾਂ, ਅਸੀਂ ਮੈਂ ਵੇਲਾ ਵੀ ਨਿਗਾਹ ਜਿਹਾ ਨਾ, ਮੈਂ ਇਹਨੂੰ ਪੂਰਾ ਫੁੱਲ ਫਿੱਟ ਨਹੀਂ ਵੇਖਿਆ ਨੂੰ ਮੈਂ ਪੂਰਾ ਫੁੱਲ ਨਹੀਂ।
ਅਸੀਂ ਭਲਵਾਨ ਜੀ ਮੈਂ ਭਲਵਾਨ ਨੂੰ ਖੇਡਦਾ ਹੀ ਨਹੀਂ ਵੇਖਿਆ ਤੁਹਾਡੇ ਤੋਂ ਬਹੁਤ ਜ਼ਿਆਦਾ ਵੀ ਮਤਲਬ।
ਤੁਸੀਂ ਤੇ ਮੇਰੇ ਤੋਂ ਛੋਟੇ ਜੇ। ਹੁਣ ਮੈਂ ਤੈਨੂੰ ਗੱਲ ਦੱਸਾਂ ਵੀ ਮੈਂ ਇਹ ਫਿੱਟ ਫਿੱਟ ਭਲਾ ਕਿਦੋਂ ਖੇਡ ਗਿਆ?
ਹਾਂਜੀ
ਦੋ ਹਜ਼ਾਰ ਤਿੰਨ ਦੋ ਤਿੰਨ ਤੋਂ ਪਹਿਲੋਂ ਪਹਿਲੋਂ। ਤੇ ਮੈਂ ਮੈਂ ਜਿਹੜੀ ਸੁਰਤ ਸੰਭਾਲੀ ਆ, ਜਦੋਂ ਮੈਂ ਨਿਕਲਿਆ ਬਾਹਰ ਘਰੋਂ, ਮੈਂ ਛੇ ਚ ਨਿਕਲਿਆ।
ਹਾਂਜੀ
ਮੇਲੇ ਪਹਿਲੋਂ ਵੇਖੇ ਨਹੀਂ, ਮੇਲੇ ਤੇ ਕੌਣ ਖੜਦਾ ਏ ਨੂੰ, ਉਦੋਂ ਨਿੱਕੇ ਹੋਈਦਾ ਮੇਲਿਆਂ ਤੇ ਜਾਈਦਾ ਨਹੀਂ।
ਮੇਲੇ ਪਹਿਲਾਂ।
ਇਹ ਪਹਿਲੋਂ ਪਹਿਲੋਂ ਖੇਡ ਗਿਆ।
ਹਾਂਜੀ ਨਹੀਂ ਭਲਵਾਨ ਜੀ, ਭਲਵਾਨ ਆ ਵੀ ਉਹਨਾਂ ਦਾ ਮੈਂ ਖੇਡਿਆ ਚਾਰ ਸਾਲ ਹੀ ਆ, ਬਾਅਦ ਚੋਂ ਹੋ ਗਿਆ ਜੀ ਕੰਮ ਖਰਾਬ ਹੋ ਗਿਆ।
ਹਾਂ ਹਾਂ ਹਾਂ,
ਆ ਆਵੇ ਆ ਗਿਆ ਸਾਲ ਉੱਥੇ ਤੱਕ ਭੱਜ ਗਏ।
ਉਦੋਂ ਤਾਂ ਸੋਹਣਾ ਬੜਾ ਇਹ ਕਹਿੰਦਾ
ਕਹਿੰਦਾ ਭਲਵਾਨ ਜੀ ਜਦੋਂ ਬਾਬਾ ਬੋਲਣ ਲੱਗਦਾ ਸੀ ਮੈਂ ਮਿਹਨਤ ਲਾ ਘਰੇ ਆ ਜਾਣਾ।
ਨਾਈ ਕਹਿੰਦੇ ਹੁੰਦੇ ਸੀ
ਨਹੀਂ ਆ
ਨਾਈ ਦਾ ਪਤਾ ਵੀ ਨਾਈ ਨਾ ਕਿਹੜਾ ਕਿਹੜਾ ਪਤਾ।
ਸਾਨੂੰ ਤਾਂ ਭਲਵਾਨ ਜੀ ਹੁਣ ਦੱਸਿਆ ਭਲਵਾਨ ਨੇ ਆ ਗਏ ਮੈਂ ਜ਼ਿਮੀਂਦਾਰ ਆ, ਅਸੀਂ ਸਮਝਦੇ ਨਹੀਂ ਭਲਵਾਨ ਹੀ ਨਾਈਆਂ ਦਾ ਮੁੰਡਾ, ਜਿਹੜੇ ਉਹ ਰਾਜਿਆਂ ਦਾ ਮੁੰਡਾ।
ਹਾਂ, ਨਹੀਂ, ਅੱਛਾ, ਨਹੀਂ ਨਹੀਂ ਨਹੀਂ, ਉਦਾਂ
ਨਹੀਂ ਕਹਿੰਦਾ ਭਲਵਾਨ ਦਾ ਮੈਨੂੰ ਉਦਾਂ ਹੀ ਨਾਈ ਜਾਂਦੇ।
ਗੁਲਜ਼ਾਰੀ ਬਾਰੀ ਮਾਰਦੀ ਆ ਗਈ।
ਹੋ ਗਿਆ ਸਾਲ ਭਲਵਾਨ ਜੀ ਤੁਹਾਡੀ ਭਲਵਾਨ ਵੱਲੋਂ ਗੱਲਾਂ ਕਰਦੇ
ਭਾਜੀ।
ਉਹ ਬੱਲੇ ਨਾਈਆ, ਕਿੱਦਾਂ ਭਲਵਾਨ ਜੀ, ਠੀਕ ਠਾਕ ਕਾਇਮ ਹੈ
ਭਲਵਾਨ ਜੀ ਚੜ੍ਹਦੀ ਕਲਾ ਭਲਵਾਨ ਜੀ, ਚੜ੍ਹਦੀ ਕਲਾ ਭਲਵਾਨ। ਹਾਂ ਲੋਕੀ ਭਲਵਾਨ ਚੜ੍ਹਦੀ ਕਲਾ।
ਸੇਵਾ।
ਉਸਤਾਦ ਹੈ ਸਾਡਾ।
ਜਿਹੜੀ ਕਿੱਦਾਂ ਮੈਂ ਗਾਂ ਲੰਘੇ ਪਹਿਲੋਂ
ਇਹ ਮੈਂ ਤੁਹਾਨੂੰ ਦੱਸਿਆ ਆਹ ਮੇਰੇ ਨਾਲ ਹੀ ਮਿਲਿਆ।
ਅੱਗੇ ਗੁਰਦਾਸ ਨੇ ਠੰਡਾ ਹੱਥ ਮਾਰਿਆ।
ਨਹੀਂ ਭਲਵਾਨ ਜੀ, ਤੂੰ ਪੂਰਾ ਫਿੱਟ ਕਿਹੜੇ ਸਾਲਾਂ 'ਚ ਖੇਡਿਆ?
ਮੈਂ ਅਠਾਨਵੇਂ ਅਠਾਨਵੇਂ
ਉਦੋਂ ਫਿਰ ਅਸੀਂ ਛੋਟੇ ਹਾਂ ਤੇ
ਛਿਆਨਵੇਂ ਛਿਆਨਵੇਂ ਕਬੱਡੀ ਸ਼ੁਰੂ ਕੀਤੀ
ਹਾਂ ਭਲਵਾਨ ਅੱਗੇ ਕਹਿੰਦਾ ਵੀ ਅਸੀਂ ਸੱਤ ਹੀ ਨਿਕਲੇ ਸੀ,
ਨਾ ਮੈਂ ਨਹੀਂ ਵੇਖਿਆ ਤੈਨੂੰ ਫੁੱਲ ਫਿੱਟ,
ਭਲਵਾਨ ਮੈਂ ਛਿਆਨਵੇਂ ਕੀਤੀ ਆ।
ਛੇ ਸੱਤ
ਮੈਂ ਨਹੀਂ ਫੁੱਲ ਫਿੱਟ
ਤੇ ਤੁਸੀਂ
ਹੀ ਨਿਕਲੇ ਭਲਵਾਨ।
ਨਹੀਂ ਵੇਖਿਆ ਮੈਂ।
ਆ ਹੈ
ਭਲਵਾਨ ਦਾ ਅਸੀਂ ਉਦੋਂ ਛੇ ਸੱਤ ਨਿਕਲੇ, ਭਲਵਾਨ ਉਦੋਂ ਤਕੜਾ।
ਨਹੀਂ, ਅਸੀਂ ਅਸੀਂ ਪੰਜ ਛੱਡਤੀ ਆ।
ਨਹੀਂ ਤੂੰ ਪੰਜ ਛੱਡ ਉਹ ਲੱਗਾ, ਉਹ ਤੇ ਮਾੜ, ਉਦੋਂ ਤੇ
ਭਲਵਾਨ ਨੇ ਇੱਕ ਮੈਚ ਲੱਗਾ ਆਪਣਾ ਜਗਾਊ ਏ ਉਹ ਲੱਗਾ ਮੇਰੇ ਤੇ, ਮੈਂ ਕਬੱਡੀ ਨਹੀਂ ਪਾਈ। ਭਲਵਾਨ ਨੇ ਜੋਰ ਬੜੇ ਲਵਾਤੇ ਮੈਨੂੰ।
ਮੈਂ ਕਿਹੜਾ ਲੱਗਾ ਮੁੜ ਕੇ ਗਿਆ
ਨਹੀਂ ਮੈਂ ਨਹੀਂ ਮੁੜ ਕੇ ਪਈ ਨਹੀਂ, ਮੈਂ ਤਾਂ ਕੀ ਲੱਗਣਾ ਤੂੰ
ਮੇਰੇ ਤੋਂ ਵੀ ਨਹੀਂ ਲੱਪੈਣੀ ਤੇ ਜ਼ੋਰ ਮੈਂ ਬਾਂਹ ਵੀ ਬੜਾ ਖੇਡਦੇ।
ਤੇ ਉਹਦਾ ਨਹੀਂ ਆਵਾ ਕਾ ਫਰਦੀ ਤੁਸੀਂ ਛੋਟੇ ਆ।
ਹੂੰ ਮੈਂ ਤੇਰਾ ਨਾਮ ਭਲਾ ਕਿਤੋਂ ਸੁਣਿਆ ਸੀ? ਤੇਰਾ ਨਾਮ ਮੈਂ ਏਦਾਂ ਸੁਣਦਾ ਨਾ ਉਦੋਂ ਕਬੂਤਰ ਪੱਧਰੀ ਦਾ ਨਾਈ, ਇੱਕ ਮੁੰਡਾ ਕਬੂਤਰ ਨਾਈ ਨਾਈ ਕਹਿੰਦੇ ਹੁੰਦੇ ਨਾ।
ਹਾਂ ਹਾਂ ਜ਼ਿਆਦਾ ਨਾਈ ਜਾਂਦੇ, ਨਾਈ ਨਾਈ ਜ਼ਿਆਦਾ ਦੇ
ਸਕੂਟਰ ਲੰਡਾ ਕੀਤਾ ਹੁੰਦਾ ਸੀ ਮਾਮਾ ਤੂੰ ਹੈ, ਉਹ ਵੀ ਦਿਨ ਨਾ ਹੈਗਾ ਸਕੂਟਰ ਕਿ ਵੇਚ ਵੂਚ ਗਿਆ ਉਹ?
ਟੂਟਰ ਲੈ ਰਾ ਦੇਣਾ ਨਹੀਂ ਭਲਵਾਨ ਜੀ ਦੇਤਾ ਹੈ ਦੇਤਾ।
ਹਾਂ ਹਾਂ, ਬੜੀ ਗੱਲ ਹੀ ਹੈ ਨਾ।
ਮੈਂ ਗੁਰਨਾਮ ਸਰਪੰਚ ਹੋ ਗਿਆ ਉਹ ਭਾਈ ਕਿੱਦਾਂ
ਸਮਾਂ ਵੇਲਾ ਕੁੜੀ ਆ ਖੰਭ ਲਾ ਕੇ ਉੱਡ ਗਿਆ।
ਉਹ ਉੱਠ ਗਿਆ ਭਲਵਾਨ ਉੱਠ ਗਿਆ।
ਹਾਂ ਨਹੀਂ ਓਦਾਂ ਨਾ ਕੁੜੀ ਆ ਮਾਮਾ ਜੇ ਕਿਤੇ
ਉਦੋਂ ਮੈਨੂੰ ਇਹ ਇੱਕ ਮੇਰੇ ਤੋਂ ਗਲਤੀ ਹੋਈ ਹੂੰ। ਮੈਨੂੰ ਗੁਰਜੀਤ ਨਹੀਂ ਮੁੰਡਾ ਬੱਬੂ, ਇਹ ਮੈਂ ਲਾਉਣਾ ਇੱਥੇ ਕਿਤੇ ਮੈਨੂੰ ਉਹਦੇ ਉੱਥੇ ਆ ਜਾ, ਉਹ ਮੋਗੇ ਕਾਲਜ ਨਹੀਂ ਡੀਏਵੀ ਸੇ ਇਹ ਰਸ ਦੇ ਗਈ, ਪਰ ਸਾਡੇ ਢੇਰੀ ਦਾ ਮੈਂ ਇਹਨੂੰ ਲਾਲਚ ਕਰਕੇ ਨਾ ਪਾਉਣਾ।
ਆ ਆ ਆ ਆ ਆ ਆ ਓਏ ਲਾਲਚ ਨਹੀਂ, ਇੱਕ ਇੱਕ ਸਿਸਟਮ ਬਰਾਤ ਲਾਲਾ।
ਬਰਾਤ ਮਾੜੀ ਲਾਲਾ, ਬਰਾਤ ਲਾਲਾ ਮਾੜੀ ਹੋਵੇ।
ਨਹੀਂ ਤੇ ਮਾਮਾ ਜਿੰਨੇ ਤੇਰੇ ਟੂਰ ਲੱਗਣੇ ਸੀ ਬਾਹਰ ਦੇ ਤੇ ਕੁੜੀ ਆ ਵਾ।
ਹਾਂ
ਜਦੋਂ ਇੱਕ ਮੈਨੂੰ ਨਾ ਇੱਕ ਦਿਨ ਇੱਥੇ ਬੰਦੇ ਆਏ ਸਾਈ ਦੇ, ਉਹਨਾਂ ਤੇਰੇ ਮੈਚ ਵੇਖੇ ਸਾਰੇ ਲੈ ਵੀ।
ਹੂੰ
ਉਹ ਬੰਦੇ ਕਹਿੰਦੇ ਵੀ ਅਸੀਂ ਇਹਨੂੰ ਸਾਰੇ ਮੈਚ ਪਾਕਿਸਤਾਨ ਦੇ ਵਿਰੁੱਧ ਅਸੀਂ ਵੇਖੇ ਦੇ ਚਾਰ ਮੈਚ ਤੇ ਕਹਿੰਦੇ ਸਿੰਗਲ ਜੱਫਾ ਨਹੀਂ ਲੱਗਾ
ਚਾਰ ਮੈਂ ਖੇਡਾਂ ਮੈਂ ਲੱਗਾ
ਤੁਹਾਨੂੰ
ਭਲਵਾਨ ਨੂੰ, ਇਹਨੂੰ ਸਮੇਂ ਨੂੰ।
ਤੇ ਸੁਰ ਸਿੰਘ ਮੈਨੂੰ ਕੋਈ ਜਫਾ ਨਹੀਂ।
ਤੇ ਇੱਕ ਇੱਕ ਕਹਿੰਦੇ ਵੀ ਇਹ ਜਾਫੀ ਵੀ ਲਾ ਕੇ ਤੇ ਜੱਫੇ ਵੀ ਪਾ ਦਿੰਦਾ ਹੈ।
ਹਾਂਜੀ ਚੱਲ ਜੇ ਰੱਖੀ ਜਾਂਦੇ
ਹਾਂ
ਆਹ ਮੁੰਡੇ ਝਾੜ ਨਹੀਂ ਮਾਰਦੇ ਭਲਵਾਨ ਬਾਵਾਂ ਦੀ।
ਨਾ ਨਾ ਨਾ
ਭਲਵਾਨ ਬੰਦਾ ਨਾ ਜਦੋਂ ਰਾਜੇ
ਹਾਂਜੀ
ਹਾਂ
ਭੈਣ ਚੋ ਜਿੱਦਾਂ ਤੋਂ ਬਾਵਾਂ ਝਾੜ ਕੇ ਬੰਦਾ ਪਾਣਾ ਥੋੜੀ ਦਾ।
ਹਾਂਜੀ।
ਉਹਨੂੰ ਝਾੜ ਮਾਰਨੀ ਆਉਂਦੀ ਨਹੀਂ ਹੋਣਾ
ਹੋਰ ਭਲਵਾਨ ਜੀ ਕਿੱਦਾਂ ਕਿਰਪਾ ਤੁਹਾਡੀ, ਤੁਸੀਂ ਸੁਣਾਓ।
ਸਾਨੂੰ ਝਾੜ ਮਾਰੀ ਪਤਾ ਕਿੰਨੀ ਸਿਖਾਈ। ਉਹ ਨਹੀਂ ਹੁੰਦਾ ਆਪਣੇ ਸੁਰ ਸਿੰਘ ਵਾਲਾ, ਕੀ ਉਹਦਾ ਨਾਂ, ਖੇਡਦਾ ਹੁੰਦਾ ਸੀ ਇੱਕ ਰੇਡਰ ਹੁੰਦਾ ਸੀ ਦੂਜਾ, ਜਿਹਦੇ ਭਰਾ ਦੀ ਲੱਤ ਟੁੱਟ ਗਈ ਸੀ ਤੇ ਉਹ ਨਾ ਨਾ ਦਲੇਰੇ ਕੇ ਪਰਿਵਾਰ ਚੋਂ ਸੋਨਾ ਸੋਨੇ ਦਾ ਭਰਾ ਦਾ ਪ੍ਰਤਾਪ, ਪ੍ਰਤਾਪ ਨੇ ਸਿਖਾਈ ਸਾਨੂੰ ਝਾੜ ਮਾਰਨੀ।
ਬੋਲਿਆ ਜੋ ਸੋਨਾ ਪ੍ਰਤਾਪ ਆ ਸੋਨੇ ਦਾ ਭਰਾ ਪ੍ਰਤਾਪ ਖੇਡਣ ਵਾਲਾ
ਪ੍ਰਤਾਪ ਮੈਂ ਕਹਿੰਦਾ ਵੀ ਬਿਨ ਨਾਗਾ ਮਿਹਨਤ, ਇੰਨੀ ਮਿਹਨਤ ਕਰਦਾ ਹੁੰਦਾ ਸੀ ਨਾ ਉਦੋਂ, ਬੜੀ ਮਿਹਨਤ ਲਵਾਈ ਉਹਨੇ, ਸਾਡੀ ਵੀ ਲਵਾਈ ਯਾਰ ਬੰਦੇ ਨੇ ਉਹਨੇ।
ਬੜੀ ਕੀਤੀ ਆ।
ਤੇ ਬੰਦਾ ਬਾਹਲਾ ਵਧੀਆ ਸੀ ਉਹ, ਮਿਹਨਤ ਮਿਹਨਤ ਬੜੀ ਲਾਉਂਦਾ ਸੀ ਉਹ
ਫਿਰ ਰੋਜ਼ਾਨਾ ਖੜ ਜਾਣਾ ਉਹਨੇ ਨਾ ਬਿਨਾਂ ਲਾਗੇ ਤੋਂ ਇਹ ਨਹੀਂ ਵੀ ਜਾਣਾ ਵੀ ਨਿਤਨੇਮ ਜੋ ਟਾਈਮ ਬੇ ਟਾਈਮ ਨਹੀਂ ਜਾਣਾ।
ਡੇਲੀ ਡੇਲੀ ਡੇਲੀ। ਹਾਂ ਹਾਂ ਡੇਲੀ। ਹਾਂ ਨਾ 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 ਤੇ ਸੂਲ ਦਾ ਇੰਨਾ ਜ਼ਿਆਦਾ ਪੱਕਾ ਸੀ ਨਾ ਉਹ, ਉਹਨੇ ਮਿਹਨਤ ਲਾ ਕੇ ਨਹਾਉਣਾ ਵੀ ਨਹੀਂ, ਉਸੇ ਵੇਲੇ ਤੁਰ ਪੈਣਾ ਘਰ ਨੂੰ ਤੇ ਘਰੇ ਜਾ ਕੇ ਆਪਦਾ ਖਾ ਪੀ ਕੇ ਤੇ ਫੇਰ।
ਹੁਣ ਭਲਵਾਨ ਮਿਹਨਤ ਕਿੱਥੇ ਲਾਉਂਦੇ ਮੁੰਡੇ ਨਹੀਂ ਹਨਾ।
ਨਹੀਂ ਮਿਹਨਤ ਨਹੀਂ ਹੈਗੀ ਭਲਵਾਨ ਜੀ ਹੁਣ।
ਤੇ ਮੈਂ ਕਹੀ ਨਾ ਕਿ ਮਹਾ ਡੰਡ ਮਾਰੋ ਸੱਤਰ ਅੱਸੀ ਪੰਜਾਹ ਮਾਰਨਗੇ ਤੇ ਮਹਾਂ ਗੁਰੂਆ ਇਹ ਹੱਸਣਗੇ ਗਿਆ ਕਿ ਨਾ ਤਿੰਨ ਤਿੰਨ ਸੌ ਡੰਡ ਮਾਰੀਏ, ਚਾਰ ਚਾਰ ਸੌ ਮਾਰਦੇ ਰਹੇ ਵੀ ਆਖਣਗੇ ਨਹੀਂ ਮਾਹੌਲ ਕਰਦੇ ਆ।
ਹਾਂ ਨਹੀਂ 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 ਭਲਵਾਨ ਨਹੀਂ ਭਲਵਾਨ ਜੀ ਮੈਂ ਚਲੋ ਬਾਬਾ ਮਿਹਰ ਕਰੇ, ਮੈਂ ਦੋ ਦੋ ਹਜ਼ਾਰ ਬੈਠ ਕੇ ਵੀ ਮਾਰੀ ਮਾਰੀ ਮੈਂ ਦੋ ਦੋ ਹਜ਼ਾਰ ਮੈਂ ਮੈਂ ਬੜਾ ਬੜਾ ਜਿਮ ਠੋਕਿਆ ਭਲਵਾਨ।
ਮਾਂ ਭਰਾਵਾ ਤੂੰ ਥੋੜਾ ਸਮਝਣਾ। ਮਾਰੀ ਭਲਵਾਨ ਮਾਰਦਾ। ਤੇ ਜਿੰਮ ਲਾਉਂਦੇ ਮੈਂ ਤੈਨੂੰ ਵੇਖਿਆ ਸੁਰ ਸਿੰਘ ਗੁਰਲੇ ਜਿੱਥੇ ਸ਼ਰਮੇ ਦੀ ਦੁਕਾਨ ਆ,
ਹਾਂ ਬੜਾ ਜਿਮ, ਬੜਾ ਜਿਮ ਲਾਇਆ, ਬੜਾ ਜਿਮ
ਰਾੜ ਵਿੰਗੀ ਹੋਈ ਨਹੀਂ ਸੀ ਹੈ। ਉਹਦਾ ਪੁਰਾਣੇ ਨਾਲ ਨਹੀਂ ਖੇਡਣ ਲੱਗਾ ਇਸ ਵਾਰੀ, ਉਹਦੇ ਨਾਲ ਕਬੱਡੀ ਨਹੀਂ ਖੇਡਣ ਲੱਗਾ ਜਵਾਨ ਸਰੀਰ ਤੇਰਾ ਕਰਾ ਜਾਏ।
ਹੈ। ਉਦੋਂ ਮੈਂ ਕਬੱਡੀ ਮੈਂ ਮੈਂ ਹੈਗਾ ਉਹ ਤੋਂ ਬਾਅਦ ਚ ਜਿਸ ਤਰ੍ਹਾਂ ਮੈਂ ਤੇ ਖੇਡਣ ਲੱਗਾ ਜਦੋਂ ਇਹ ਇੱਕ ਵਾਰ ਛਿੰਝ ਹੋਈ ਸੀ ਇੱਥੇ ਆਪਣੇ ਸੁਰ ਸਿੰਘ ਛੇ ਚ, ਪਾਲੀ ਹੁਣੀ ਤੇ ਪਾਲੀ ਤੇ ਮੈਨੂੰ ਲਾਇਆ, ਪਾਲੀ ਹੀ, ਰਵੀ ਹੀ, ਸੇਵਕ ਸੁੰਡੀ ਸੀ ਉਧਰ, ਇਹ ਘਰਿਆਲੇ ਦੀ ਟੀਮ ਸੀ ਇਹ।
ਅੱਛਾ ਅੱਛਾ,
ਉਦੋਂ ਮੇਰੇ ਹਿਸਾਬ ਨਾਲ ਇਹ ਮਲਕੀਤ ਹੀ ਸਾਡਾ ਰੇਡਰ, ਕੱਦੀ ਤਾਬਾ ਆਹੋ, ਤੇ ਬਾਜੂ ਜਾਫੀ ਤੇ ਅਸੀਂ ਤੇ ਦੂਜਾ ਉਹਨਾਂ ਦਾ ਜਾਫੀ ਨਹੀਂ ਆਇਆ, ਤਾਰ ਤੂਰ ਹੋਣੀ ਆਏ ਨਹੀਂ।
ਹਾਂ ਇਹ ਬੰਦੇ ਤੇ ਨਵੇਂ ਆ। ਆ ਇਹ ਸੁੰਡੀ ਛੇ ਤੂੰ ਤਾਂ ਖੇਡਿਆ ਹੋਣਾ
ਨਹੀਂ ਸੇਵਕ ਨਹੀਂ ਖੇਡਿਆ ਮੈਂ, ਸੇਵਕ ਉਦੋਂ ਘਰਿਆਲੇ 'ਚ ਖੇਡਦਾ ਹੁੰਦਾ ਸੀ।
ਤਾਂ ਚੋਲੇ ਨਾਲ ਨਾ।
ਹਾਂ, ਉਹ ਨਹੀਂ, ਉਦੋਂ ਦੀ ਚੋਲੇ ਦੀ ਟੀਮ ਨਹੀਂ ਹੁੰਦੀ, ਉਹ ਤੇ ਛੇ ਦੀ ਗੱਲ ਹੈ।
ਅੱਛਾ, ਛੇ ਅੱਛੇ ਸੁਖਮਨ ਨਹੀਂ ਬਾਅਦ ਚ ਆਏ ਨਾ,
ਹਾਂ, ਸੁਖਮਨ ਤੇ ਆਇਆ ਵਾ ਸੱਤ ਚ, ਸੱਤ ਤੇ ਲਾਸਟ ਜੇ ਚ।
ਸੱਤ ਅੱਠ ਹੀ ਆਇਆ
ਨਹੀਂ, ਇਹਨੂੰ ਮੈਂ ਸੁਖਮਨ ਨੂੰ ਮੈਂ ਪਹਿਲੀ ਵਾਰ ਵੇਖਿਆ ਸੀ ਇੱਥੇ ਆ ਦੂਜਾ ਦਿਆਲਪੁਰੇ, ਦਿਆਲਪੁਰੇ ਜਦੋਂ ਇਹ ਪਹਿਲੀ ਵਾਰ ਖੇਡਿਆ, ਪਤਾ ਨਹੀਂ ਕਿਹੜੀ ਟੀਮ 'ਚ ਖੇਡਿਆ, ਤੇ ਉਦੋਂ ਇਹ ਬਾਜੂ ਇੱਥੇ ਜਾਂਦਾ ਸੀ ਤੇ ਬਾਜੂ ਤੋਂ ਨਹੀਂ ਫੜਿਆ ਗਿਆ ਇਹ।
ਦਿਆਲਪੁਰੇ। ਹੂੰ
ਤੇ ਮੁੜ ਕੇ ਮੈਂ ਗਿਆ ਤੇ ਮੈਂ ਇਹਨੂੰ ਫੜ ਲਿਆ ਕਬੱਡੀ, ਉਦੋਂ ਥੋੜਾ ਜਿਹਾ ਮੈਂ ਵਧੀਆ ਹੋ ਗਿਆ।
ਹਾਂ,
ਤੇ ਉਦਣ ਇੱਥੇ ਪਹਿਲੀ ਵਾਰ ਵੇਖਿਆ ਇਹਨੂੰ, ਕੂਲਾ ਜਿਹਾ ਸੀ ਇਹ। ਉਸ ਤੋਂ ਹਾਂ ਉਸ ਤੋਂ ਬਾਅਦ ਚ ਫਿਰ ਮੈਂ ਵੀ ਅਕੈਡਮੀ ਚੱਲ ਗਿਆ ਤੇ ਇਹ ਵੀ ਮੁੜ ਕੇ ਥਾਨ ਥਾਨ ਸਿੰਘ ਕੋਟਲੀ ਉੱਥੇ ਚੱਲ ਗਿਆ।
ਪਤਲਾ ਸਰੀਰ ਹੁੰਦਾ ਹੈ। ਆ
ਹੀਰਾ ਹੀਰਾ ਉਦੋਂ ਵਧੀਆ ਸੀ, ਹੀਰਾ ਜ਼ਿਆਦਾ ਵਧੀਆ ਹੈਗਾ ਉਦੋਂ।
ਕੀ ਜ਼ਿਆਦਾ ਵਧੀਆ
ਉਸ ਤੋਂ ਬਾਅਦ ਚ ਫਿਰ ਸੁਖਮਨ ਜ਼ਿਆਦਾ, ਆਹੋ ਸੁਖਮਨ ਫਿਰ ਉਸ ਤੋਂ ਬਾਅਦ ਚ ਅਕੈਡਮੀ ਜਾ ਕੇ ਉਸ ਤੋਂ ਸੁਖਮਨ ਜ਼ਿਆਦਾ ਤਕੜਾ ਆ ਅੱਠ ਅੱਠ ਨੌ ਚ, ਨੌ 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 ਚ ਹੋਇਆ।
ਸੁੱਖੀ ਸੁੱਖੀ ਕੋਈ ਨੇ ਬਣਾਈ ਸੀ ਕੋਲ ਅੱਠ ਨੌ ਹਜ਼ਾਰ। ਬਾਕੀ ਹੁਣ ਚਲੋ ਭਗਵਾਨ ਦੀ ਕਿਰਪਾ ਮਾਰੇ ਮਾਇਆ ਵਾਧੂ ਕਬੱਡੀ ਚ।
ਨਹੀਂ ਭਲਵਾਨ ਜੀ ਹੁਣ ਤੇ ਕੁੜੀ ਆ, ਮੈਂ ਕਈ ਵਾਰ ਕਹਿੰਦਾ ਨਾ।
ਬਾਜੂ ਜੇ ਕੋਈ ਪਲੇਅਰ ਖੇਡਦਾ ਨਾ ਵਧੀਆ, ਦਿਲੋਂ ਮਿਹਨਤ ਲਾ ਕੇ ਉਹ ਤੇ ਆਪਦੀ ਗਰੀਬੀ ਕੱਢ ਸਕਦਾ।
ਹਾਂ ਹਾਂ
ਖੜ ਸਾਹਿਬ।
ਜੇ ਦਿਲੋਂ ਮਿਹਨਤ ਲਾ ਕੇ ਨਹੀਂ ਉਦਾਂ ਹੀ ਟੀ-ਸ਼ਰਟ ਪਾ ਕੇ ਤੇ ਆਪਦੇ ਖਾੜੇ ਚੱਲ ਕੇ ਹੋ ਗਿਆ ਗਏ ਕਪਾ ਕਰੇ ਭਲਵਾਨ ਉੱਠ ਕੇ ਸਵੇਰੇ
ਭਲਵਾਨ ਜੀ, ਮੈਂ ਕਹਿੰਦਾ ਮੈਂ ਇਹਨਾਂ ਨੂੰ ਦੱਸਿਆ ਵੀ ਇੱਕ ਨਿਤਨੇਮ ਆ, ਮਿਹਨਤ ਆ ਨਾ ਜਿਹੜੀ, ਇਹ ਨਿਤਨੇਮ ਆ, ਤੇ ਜਿਹੜੇ ਬੰਦੇ ਨੇ ਨਿਤਨੇਮ ਹੀ ਨਹੀਂ ਕਰਨਾ ਤੇ ਉਹ ਕਹੇ ਮੈਨੂੰ ਫਲ ਮਿਲ ਜੇ, ਫਲ ਥੋੜੀ ਮਿਲਣਾ।
ਤਾਂ ਨਹੀਂ
ਹੁਣ ਭਲਵਾਨ ਜੀ ਬਿਨ ਨਾਗਾ ਮੈਂ ਚਾਰ ਕਿਲੋਮੀਟਰ ਰਨਿੰਗ ਕਰਕੇ ਜਾਂਦਾ ਜੇ ਘਰ ਨੂੰ, ਮੈਂ ਉੱਤਰ ਜਾਣਾ, ਮੈਂ ਉੱਥੋਂ ਮੈਂ ਇਦਾਂ ਹੀ ਬਹਿ ਜਾਣਾ ਗੱਡੀ 'ਚ, ਮੈਨੂੰ ਮੈਂ ਚਾਰ ਕਿਲੋਮੀਟਰ ਭੱਜਣਾ ਹੀ ਭੱਜਣਾ।
ਤਾਂ ਤੇ ਫਿਰ
ਦੌੜ ਨਾਲ ਦੀ ਤੇ ਰੀਸ ਹੀ ਨਹੀਂ ਕੋਈ। ਤੇ ਜਿਹੜੇ ਪਲੇਅਰ ਨੇ ਕਬੱਡੀ ਖੇਡਣੀ ਉਹਨੂੰ ਦੌੜ ਜ਼ਰੂਰੀ ਹੈ, ਜਿਹਨੇ ਦੌੜ ਨਹੀਂ ਲਾਉਣੀ ਉਹ ਪਲੇਅਰ ਨਹੀਂ।
ਹਾਂ
ਪੰਜ ਸਾਲ ਰੱਖਣਾ ਨੈਚੁਰਲੀ, ਨੈਚੁਰਲੀ ਨਾਲ ਦੀ ਨਹੀਂ ਰੀਸ, ਬੰਦੇ ਨੈਚੁਰਲੀ ਨਹੀਂ ਰਹਿੰਦੇ।
ਹਾਂ ਚੜ੍ਹਦੀ ਕਲਾ
ਖੁਰਾਕ ਖਾ ਕੇ ਜਿਹੜਾ ਬੇਸ ਬਣਦਾ ਨਾ ਸਰੀਰ ਦਾ, ਜਿੰਨਾ ਚਿਰ ਬੇਸ ਨਹੀਂ ਉਹਨਾਂ ਚਿਰ ਕਬੱਡੀ।
ਹਾਂ
ਅੱਜ ਕੱਲ ਜਵਾਕ ਗਲਤ ਸਟੈਪ ਚੁੱਕ ਲੈਂਦੇ ਆ, ਮੁੜ ਕੇ ਫਿਰ ਉਹ ਕੁੜੀ ਵੀ ਇੰਜਰੀਆਂ, ਦੂਜਾ ਤੀਜਾ ਸਾਰਾ ਕੁਝ ਹੋ ਜਾਂਦਾ।
ਮੈਂ ਗੋਪੀ ਨੇ ਥੋੜੀ ਜਿਹੀ ਮੈਂ ਗਦਾਜ ਲੈਣ ਉਹ ਫਿਰ ਉੱਥੇ ਲਾਇਆ ਉਹ ਹਾਂਜੀ ਹਾਂਜੀ ਮਿਹਨਤ ਕਰਦਾ ਖੇਡੂ ਕਹਿੰਦਾ।
ਗੋਪੀ ਕਿੱਦਾਂ? ਗੋਪੀ ਸੈੱਟ ਹੈ ਨਾ?
ਮੈਂ ਉਹਦਾ ਇਰਾਦਾ ਦਸ ਸਤੰਬਰ ਤੋਂ ਬਾਅਦ ਮੌਸਮ ਦਾ ਸੈੱਟ ਹੋ ਜਾਣਾ ਫਿਰ ਖੇਡਦਾ ਹਾਂ।
ਓਏ ਉਹਨੂੰ ਕਹਿ ਇੱਕ ਦੋ ਮੈਚ ਨਾ ਉਦਾਂ ਹੀ ਆ ਜਾ ਕਰ ਵਿੱਚ ਤੇ ਖਲੋਤਾ ਹੀ ਰਿਹਾ ਕਰੇ ਭਾਵੇਂ।
ਆਹੋ
ਗਰਮੀ ਵਾਲਾ ਨਾ ਜਿਹੜਾ
ਮਿਹਨਤ ਕਰਦਾ ਭਾਜੀ, ਸਵੇਰੇ ਜੱਫੇ ਬਹੁਤ ਹੋ ਜਾਂਦੇ
ਕੋਈ ਇਹਦਾ ਭਲਵਾਨ ਗਿਆ।
ਗਰਮੀ ਵਾਲਾ ਕੰਮ ਆ।
ਚਲੋ ਤੁਹਾਨੂੰ ਪਤਾ
ਓਏ ਕਿੱਦਾਂ ਮਾਸੀਏ ਮਾਸੀਏ ਕੀ ਹਾਲ ਆ?
ਚਾਚੇ ਪੰਜਾਹ ਹਜ਼ਾਰ ਰੁਪਇਆ ਉਧਰ ਗੋਪੀ ਆ ਆਪਣਾ ਆਂਦਾ ਵੀ ਤੈਨੂੰ ਭਾਣ ਜੀ ਪੈਸੇ।
ਬਈ ਜਾਂਦੇ ਜੇ।
Very good, very good. ਹੋਰ ਜੱਗੂ ਦੂਜਾ ਤੇਜ ਕਿੱਥੇ ਆ? ਕਿੱਥੇ? ਅੱਛਾ, ਤੇਰੇ ਨਾਲ ਦੇ ਸਾਥੀ ਕਾਇਮ ਆ ਸਾਰੇ? ਆ ਪੈਰਿਸ। ਅੱਛਾ ਠੀਕ, ਵਧੀਆ ਵਧੀਆ। ਯੂਰਪ ਤੇ ਘੁੰਮਣ ਵਾਲਾ ਵਾ। ਸਵਿਟਜ਼ਰਲੈਂਡ ਕਿਹੜਾ ਸਵਿਟਜ਼ਰਲੈਂਡ ਹੁੰਦਾ?
ਸਵਿਟਜ਼ਰਲੈਂਡ, ਹਾਂਜੀ।
ਸਵਿਟਜ਼ਰਲੈਂਡ ਉੱਥੇ ਘੁੰਮਣ ਵਾਲਾ ਜਿੱਥੇ ਫਿਲਮਾਂ ਬਣਦੀਆਂ। ਆਏ ਹਾਏ, ਸ਼ਾਹਰੁਖ ਖਾਨ ਆਇਆ। ਅੱਛਾ, ਹੁਣ ਤੂੰ ਦੂਜਾ ਮਰਾ ਕਬੱਡੀ ਨੇ ਵੇਲਾ ਕਿੰਨਾ ਕੋਈ ਦਿਖਾਤਾ, ਕਿੰਨੇ ਜੱਫੇ ਪਾਤੇ ਹੀ ਆਏ ਹੁਣ ਸੀਜ਼ਨ ਦੇ? ਪੱਚੀ ਕੇ ਜੱਫੇ ਪੂਰੇ ਕਰ ਆਏਗਾ ਕਿ ਨਹੀਂ? ਨਹੀਂ ਨਹੀਂ, ਕਾਇਮ ਹੋ ਗਏ। ਤੇਜ ਕਿੱਦਾਂ ਖੇਡ ਤੇਜਾ ਕਿੱਦਾਂ ਖੇਡਣ ਦਿਆ? ਅੱਛਾ ਅੱਛਾ, ਨਹੀਂ ਬਚ ਬਚਾ ਕੇ, ਬਚ ਬਚਾ ਕੇ, ਠੀਕ ਹੈ ਠੀਕ ਹੈ। ਮੰਮੀ ਕਿੰਨੀ ਕੁ ਚੇਤੇ ਆਉਂਦੀ ਯਾਰ? ਆਉਂਦੀ ਹੈ ਨਾ? ਮੰਮੀ ਤੇਰੀ ਮਲਾਪੜੀ ਬੜੀ ਹੈ। ਆ ਉਧਰ ਆ ਗਏ ਮੇਰੇ ਪੁੱਤ, ਆ ਗਏ ਮੇਰੇ ਪੁੱਤ। ਮੈਂ ਚਾਅ ਹੀ ਚੜ ਗਿਆ ਉਹਨਾਂ ਨਾਲ। ਫੇਰ ਹੁਣ ਜਦੋਂ
ਮੈਂ ਸਿੱਧੇ ਸਿੱਧੇ ਵਾਲਾ ਹੀ ਅਜੇ।
ਮਲ ਜਿਆਦੀ ਨਾ ਮਲ ਪੁੱਤ, ਏਦਾਂ ਹੱਥ ਹੀ ਮਾਰ ਬਸ। ਚੱਲ ਚੱਲ, ਬਸ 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 ਬਸ। ਹੂੰ ਆ ਪਰਨਾ ਫੜਾਈ ਲਾਲ ਜਿਹਾ।
ਮੈਂ ਕਿਹਾ ਗੁਜ਼ਾਰੀਆਂ ਨਹੀਂ ਆਇਆ।
ਮਿਹਨਤ ਕਰ ਲੈਣਾ।
ਹੂੰ
ਹੁਣ ਇੱਥੋਂ ਜ਼ੋਰ ਵੱਜ ਜਾਂਦਾ, ਸਰੀਰ ਨਹੀਂ ਉੱਠਦਾ,
ਹੂੰ ਨਹੀਂ ਭਾਵੇਂ ਤੁਹਾਡਾ ਜੋਰ ਸਭ ਤੋਂ ਵੱਧ ਲੱਗਦਾ।
ਜ਼ੋਰ ਜ਼ਿਆਦਾ ਲੱਗ ਜਾਂਦਾ ਤੇ ਉੱਠਦਾ ਨਹੀਂ ਛੇਤੀ।
ਇਹ ਵੀ ਗੱਲ ਇਹਦੀ ਚੈਨ ਚੋਂ ਹੀ ਨਿਕਲਦੇ।
ਮੈਂ ਉਹ ਬਾਅਦ ਚ ਵੀ ਮੈਂ ਜ਼ੋਰ ਲਾਉਣਾ ਨਾ, ਮੈਂ ਉਹ ਸੁਰ ਸਿੰਘ ਉਤਰ ਜਾਣਾ, ਦੌੜ ਲਾ ਕੇ ਜਾਣਾ, ਤੋੜ ਦੇਣਾ ਸਾਰਾ ਸਰੀਰ ਨੂੰ ਤੇ ਉਹ ਰਿਕਵਰੀ ਨਹੀਂ ਹੁੰਦੀ।
ਹਾਂਜੀ। ਹੂੰ
ਉਹ ਹੁਣ ਉਹ ਏਜ ਹੈ ਨਾ ਜਿਹੜੀ ਏਜ, ਮਾੜਾ ਮੋਟਾ ਫਰਕ ਜਿਹਾ ਅਸਲ 'ਚ ਜਿੱਦਾਂ ਸਰੀਰ ਹੈ ਨਾ, ਜਿੱਥੇ ਲਾ ਲਓਗੇ ਉੱਥੇ ਲੱਗ ਜਾਂਦਾ, ਪਰ ਜਿਹੜੀ ਆਪਾਂ ਰਿਕਵਰੀ ਹੈ ਨਾ ਸਾਲੇ ਆਪਾਂ ਨੂੰ ਨਾ ਅਸਲ 'ਚ ਉਨੀਆਂ ਚੀਜ਼ਾਂ ਹੀ ਨਹੀਂ ਮਿਲਦੀਆਂ।
ਨਹੀਂ ਮਿਲਦੀਆਂ ਨਹੀਂ, ਆਪਾਂ ਖਾਣੇ ਘੱਟ ਆ।
ਅਸਲ 'ਚ ਅਸਲ 'ਚ ਆਪਾਂ ਨੂੰ ਉਨੀ ਡਾਈਟ, ਸਪਲੀਮੈਂਟ, ਉਹਨਾਂ ਸਾਰਾ ਦਾਇਰਾ ਉਹ ਨਹੀਂ ਮਿਲਦਾ।
ਹਾਂਜੀ। ਨਹੀਂ ਮਿਲਦਾ, ਸਹੀ ਗੱਲ ਆ।
ਹੁਣ ਜੇ ਆਪਾਂ ਬ- ਹੋਰ ਸਪੋਰਟਸ ਵੇਖੀਏ, ਉਹ ਕਿਤੇ ਬੰਦੇ ਲੋਹੇ ਦੇ ਥੋੜੀ ਬਣੇ, ਉਹ ਉਹਨਾਂ ਤੋਂ ਨਾ ਟੈਕਨੋਲੋਜੀ ਜ਼ਿਆਦੀ ਹੈ।
ਹੂੰ
ਹੁਣ ਸਰੀਰ ਨੂੰ ਫਿੱਟ ਰੱਖਣਾ, ਦੂਜਾ ਤੀਜਾ ਰੱਖਣਾ, ਉਹ ਚੀਜ਼ ਜ਼ਿਆਦੀ ਹੈ ਨਾ।
ਟੈਕਨੋਲੋਜੀ ਆਪਣੇ ਕੌਡੀ ਵਾਲੇ ਥੋੜੇ ਸਿੱਧੇ ਆ। ਹਾਂਜੀ।
ਹੁਣ ਜੇ ਆਪਾਂ ਵੱਡੇ ਵੱਡੇ ਬੰਦੇ ਵੇਹਣੇ ਆ ਜਾਂ ਵੇਹਣੇ, ਉਹ ਆਈਸ ਬਾਥ ਲੈਂਦੇ ਦੂਜੀ ਤੀਜੀ, ਆਪਾਂ ਕਦੀ ਲਈ ਨਹੀਂ।
ਨਹੀਂ ਲਈ ਹਾਂਜੀ ਕਰੀਏ।
ਆਈ ਆਈਸ ਬਾਥ, ਆਈਸ ਦੇ ਵਿੱਚ ਬਹਿਣਾ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਹਾਂਜੀ।
ਉਹ ਉਹਦੇ ਚ ਭਲਾ ਕੀ ਚੱਕਰ ਹੈ, ਉਹਦੇ ਚ ਜਿੰਨੀ ਆਪਾਂ ਨੂੰ ਸੱਟ ਪਿੱਟ ਲੱਗੀ ਹੈ ਨਾ, ਸਾਰੀ ਰਿਕਵਰ ਹੋ ਜਾਣੀ।
ਹੂੰ।
ਹਾਂ, ਮਿਹਰ ਰੱਖਿਓ, ਮਿਹਰ ਰੱਖਿਓ ਮਹਾਰਾਜ ਸੱਚਿਆ ਪਾਤਸ਼ਾਹ, ਬਹਾਦਰ ਬਾਬਾ ਬਿਧੀ ਚੰਦ ਜੀ ਮਹਾਰਾਜ। ਧੰਨ ਧੰਨ ਬਾਬਾ ਬਿਧੀ ਚੰਦ, ਧੰਨ ਧੰਨ ਬਾਬਾ ਬਿਧੀ ਚੰਦ ਮਹਾਰਾਜ ਸੱਚਿਆ ਪਾਤਸ਼ਾਹ, ਬਾਪੂ ਦਇਆ ਸਿੰਘ ਜੀ, ਧੰਨ ਧੰਨ ਬਾਪੂ ਦਇਆ, ਧੰਨ ਧੰਨ ਬਾਪੂ ਦਇਆ ਸਿੰਘ ਜੀ, ਧੰਨ।
ਪੁਰੀਆ ਆ ਗਿਆ। ਮੈਂ ਕਿਹਾ ਤਾੜੀਆਂ ਕਿਉਂ ਵੱਜੀਆਂ? ਪਤਾ ਨਹੀਂ ਹਿਮਾਲਿਆ ਪਰਬਤ ਆ ਗਿਆ।
ਤਿਆਰ ਹੈ ਪ੍ਰਭਾ ਸੁਰ ਸਿੰਘ ਵਾਲਾ, ਤਿਆਰ ਬਰ ਤਿਆਰ ਹੈ। ਆ ਦੂਰਦੀ ਵਾਲੇ ਦੇਵ ਦਾ ਦੌਰ ਜਾਂਦਾ ਕਬੱਡੀ ਦੀ ਦੁਨੀਆ ਦੇ ਵਿੱਚ ਪਹਿਲੀ ਰੇਡ ਖੇਡ ਮੈਦਾਨ ਵਿੱਚ ਪਾਉਣ ਲਈ ਵਧਿਆ ਹੋਇਆ। ਨਾਲ ਕਹਿੰਦੇ ਪ੍ਰਤਾਪਪੁਰੀਆ ਏਕਮ ਤਿਆਰ, ਪਰ ਦੇਖਾਂਗੇ ਸਾਹਮਣੇ ਪਹਿਲੀ ਰੇਡ ਤੇ ਪਹਿਲੀ ਰੇਡ ਤੇ ਦੁਨੀਆ ਦੇ ਸਟਾਰ ਖੇਡਦੀ ਆ ਮੇਰੇ ਵੀਰੋ, ਤੇ ਚੀਲੇ ਭਲਵਾਨ ਹੋਣਾ ਦੀ ਟੀਮ ਵਧੀਆ ਪ੍ਰਦਰਸ਼ਨ ਕਰ ਰਹੀ ਹੈ। ਆ ਆ ਗਿਆ ਬਘੇਲੇ ਦਾ ਚੇਲਾ ਉਸਤਾਦ ਜੀ ਭੀਮ ਸੁਰ
ਲਓ ਸੁਰ ਸਿੰਘੀਆ ਭੀਮ ਬਘੇਲੇ ਭਲਵਾਨ ਦਾ ਚੰਡਿਆ ਹੋਇਆ ਖਿਡਾਰੀ ਆ ਮੇਰੇ ਪੰਜਾਬੀ ਵੀਰੋ। ਸਾਹਮਣੇ ਫਰੰਦੀਪੁਰੀਆ ਵੀ ਤਿਆਰ ਆ, ਏਕਮ ਵੀ ਤਿਆਰ ਆ, ਹਰਮਨ ਵੀ ਤਿਆਰ ਆ। ਫਰੰਦੀਪੁਰੀਆ ਤੇ ਭੀਮ ਆ, ਖੜਕਾ ਦੜਕਾ ਹੋ ਗਿਆ, ਤਾੜੀਆਂ ਵੱਜਣਗੀਆਂ ਜੇ ਜੱਫਾ ਲੱਗਿਆ ਤਾਂ ਸਵਾਦ ਆ ਕਬੱਡੀ ਦਾ। ਚੱਲਿਆ ਇਧਰ ਬੇਨਤੀ, ਜਿਹਨਾਂ ਨੇ ਕਬੱਡੀ ਖੇਡ ਲਈ ਕਿਰਪਾ ਕਰਕੇ ਗਰਾਊਂਡ ਆਪਾਂ ਛੱਡ ਦਈਏ ਵੀਰ ਜੀ, ਬੇਨਤੀ ਆ ਗਰਾਊਂਡ ਛੱਡ ਦਿਓ ਜੀ, ਗਰਾਊਂਡ ਕਲੀਅਰ। ਲਓ ਇਧਰਲੇ ਪਾਸੇ ਫਰੰਦੀਪੁਰੀਆ ਤੇ ਜੀਵਨ ਆ, ਖਹਿਰਿਆਂ ਵਾਲਾ ਜੀਵਨ ਆ ਗੋਪੀ ਦੇ ਪਿੰਡਾਂ ਦਾ ਆ ਜੀਵਨ ਤੇ ਗੋਪੀ ਫਰੰਦੀਪੁਰੀਆ, ਗੋਪੀ ਫਰੰਦੀਪੁਰੀਆ।
ਹੁਣ ਖੁਣੀ ਮਾਣ ਕਰਦੇ ਆ, ਬਹੁਤ ਵੱਡਾ ਸਤਿਕਾਰ। ਹੱਥ ਜੋੜ ਕੇ ਬੇਨਤੀ ਬਾਈ, ਗਰਾਊਂਡ ਕਲੀਅਰ ਕਰ ਦਿਓ। ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਸਤਿਕਾਰ ਹੋਣਾ। ਆ ਕਹਿੰਦੇ ਇਸੇ ਇਲਾਕੇ ਦਾ ਵੱਡਾ ਮੱਲ ਹੈ, ਬਾਪੂ ਤਾਰਾ ਸਿੰਘ ਦਾ ਪੋਤਾ, ਇਹ ਬਾਗੜੀਆਂ ਵਾਲਾ ਸਾਬੀ ਹੈ। ਦੂਜੇ ਬੰਨੇ ਫਰੰਦੀਪੁਰੀਆ।
ਜਰਾਨਵੇਂ ਜੇ ਸਰੀਰ ਦਾ ਕਿ ਤਿੱਖੇ ਤਿੱਖੇ ਨੈਣਾਂ ਵਾਲਾ, ਛਾਂਟਵੇਂ ਸਰੀਰ ਦਾ, ਕਰਦਾ ਮੁਕਾਬਲਾ ਜੋ ਕਮਾਨੋਂ ਛੁੱਟੇ ਤੀਰ ਦਾ, ਕਰਦਾ ਮੁਕਾਬਲਾ।
ਜਿਹੜਾ ਲੁੱਟਦਾ ਲੁੱਟ ਲੈ ਨੇ, ਸਾਡਾ ਰੱਬ ਰਾਜੀ ਰਹਿ, ਬਾਕੀ ਦੁਨੀਆ ਰੁੱਸਦੇ ਨੇ, ਸਾਡਾ ਰੱਬ ਰਾਜੀ ਰਹਿ। ਸਾਹਮਣੇ ਫਤਾਹਪੁਰੀਆ ਨਾਲ ਫਰੰਦੀਪੁਰੀਆ, ਆ ਬੱਲੇ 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 ਬੱਲੇ, ਗੋਪੀ ਤੇ ਸਾਬੀ ਟੱਕਰ ਸਿਰੇ ਦੀ, ਲੱਗਦਾ ਹੋਇਆ ਜ਼ੋਰ, ਹੰਦਿਆਂ ਦੇ ਦਰਮਿਆਨ ਮੁਕਾਬਲਾ।
ਆਹ ਮੁਕਾਬਲਾ ਚੋਟੀ ਦਾ ਤੇ
ਧੰਨਵਾਦ ਕਰਦਾ ਹੈ ਦੀਪਕ ਕੁਮਾਰ ਵੀਰ, ਉਹਨਾਂ ਨੇ ਵੱਡਾ ਮਾਣ ਬਖਸ਼ਿਆ। ਬਾਗੜੀਆਂ ਦਾ ਸਾਬੀ ਕਬੱਡੀ ਪਾਵੇਗਾ। ਇੱਕ ਪਾਸੇ ਹਰਮਨ ਹੈ ਨੌਜਵਾਨ ਰਾਮਪੁਰ ਵਾਲਾ, ਉਹ ਵੀ ਸੋਹਣਾ ਖਿਡਾਰੀ ਹੈ, ਤੇ ਇਧਰ
ਆਓ ਇਧਰਲੇ ਪਾਸੇ ਬਾਗੜੀਆਂ ਵਾਲਾ ਸਾਬੀ ਕਬੱਡੀ ਪਾ ਰਿਹਾ, ਸਾਹਮਣੇ ਫਰੰਦੀਪੁਰੀਆ, ਆਓ ਫਰੰਦੀਪੁਰੀਆ।
ਸਾਡੇ ਸਰਪੰਚ ਦਲਵੀਰ ਸਿੰਘ ਵੱਲੋਂ ਕਬੱਡੀ ਪੈਣ ਜਾ ਰਹੀ ਹੈ। ਆਹ ਇਹ ਨੌਜਵਾਨ ਖਹਿਰੇ ਵਾਲਾ ਜੀਵਨ ਗੋਪੀ ਜਠੌਲ, ਇਸ ਇਲਾਕੇ ਦਾ ਵੱਡਾ ਸਟਾਪਰ ਹੈ ਮਾਂ ਖੇਡ ਕਬੱਡੀ ਦਾ, royal king sports kabaddi club Belgium ਦਾ ਵੱਡਾ ਸਟਾਪਰ। ਆਹ ਸਾਹਮਣੇ ਗੋਪੀ, ਗੋਪੀ ਇੱਕ ਜਠੌਲ ਵਾਲਾ ਹੈ, ਪਰ ਆਹ ਸਾਹਮਣੇ ਖਹਿਰੇ
ਆਹ ਫਰੰਦੀਪੁਰੀਆ ਜੱਫਾ ਲਾ ਗਿਆ ਸਰਪੰਚ ਸਾਹਿਬ, ਦੇ ਦਿਓ ਇੱਕ ਹਜ਼ਾਰ ਰੁਪਈਆ ਫਰੰਦੀਪੁਰੀਆ ਗੋਪੀ ਨੂੰ।
ਕੱਲਾ ਰੇਡਾ ਪਾ ਦੇ, ਇਹਨੇ ਕਹਿਣਾ ਗੋਪੀ ਮੈਂ ਕੱਲਾ ਪਾ ਦੂੰ। ਇੱਕ ਰਾ ਮੈਚ ਸਾਡਾ ਤਬ ਜੇ ਤੈਨੂੰ ਚੇਤਾ ਹੋਵੇ, ਮੈਚ ਆਪਣਾ ਸੀ ਗੱਗੋ ਬੋਏ, ਗੱਗੋ ਬੋਏ ਸੁਖਮਨ ਨੇ ਤੇ ਏਡੀ ਤਗੜੀ ਟੀਮ ਬਣਾਈ, ਅੱਠ ਰੇਡਰ ਕੀਤੇ ਨਾ ਪੂਰੇ ਟੌਪ ਕਲਾਸ, ਮੈਂ ਨਾਂ ਨਹੀਂ ਲੈਣਾ। ਸਾਡਾ ਪੰਜ ਨੰਬਰਾਂ ਹੀ ਥੱਲੇ ਹਾਂ, ਪੰਜ ਨੰਬਰ ਤਾਪੇ ਪਾਏਂਗੇ ਤੁਹਾਡੇ, ਕਹਿੰਦਾ ਪਾਉਂਗਾ। ਇਹਨੇ ਕੌਡੀਆਂ ਪਾਈਆਂ, ਜੱਫੇ ਲਾ ਕੇ ਮੈਚ ਜਿੱਤਤਾ। ਇੰਨਾ ਇੰਨਾ ਹੌਸਲਾ ਹੁੰਦਾ ਸੀ ਆਪਣੇ ਆਪ।
ਸੱਤ ਅੱਠ ਅੱਠ ਰੇਡਰ ਭੈਣ ਚੋ ਕਰਕੇ ਹੁਣ ਕੌਡੀਆਂ ਨਹੀਂ ਪਾਉਂਦੇ, ਮੂੰਹ ਨਹੀਂ ਕਰਦੇ ਮੁੰਡੇ।
ਤੇ ਇਹ ਰੇਡਰ ਕਿਹੜੇ ਹੁੰਦੇ? ਤਿੰਨ ਜਾਣੇ, ਤਿੰਨ ਜਾਣੇ, ਚਾਰ ਜਾਣੇ, ਕੱਲਾ ਕੱਲਾ ਹੀ ਕੌਡੀਆਂ ਪਾ ਦਿੰਦੇ ਤੇ। ਹੁਣ ਰੇਡਰ ਮਿਹਨਤ ਨਹੀਂ ਕਰਦੇ, ਮਿਹਨਤ ਦਾ ਮਾਸਾ ਮਾਸਾ ਮਿਹਨਤ ਇਹਨਾਂ ਦੀ।
ਯਾਰ ਰੇਡਰ ਚਾਹੀਦੇ ਚਾਰ, ਚੌਂ ਚੋਂ ਮੁੜ ਕੇ ਰਹਿ ਜਾਣ ਦੋ। ਜੇ ਮੰਨ ਲਾ ਵੀ ਬੰਦਾ ਕਰਦਾ ਨਾ ਵੀ ਦੋ ਰਹਿ ਜਾਣ, ਦੋ ਜਾਣੇ ਪਾ ਦੇਣ ਮਗਰੋਂ।
ਸੰਦੀਪ ਨੂੰ ਸੰਦੀਪ ਨੂੰ ਕਿਹਾ ਵੀ ਦੋ ਹਜ਼ਾਰ ਪੰਜ ਚ ਕਹਿੰਦਾ ਵੀ ਅਹ, ਵਾਲ- ਵਾਲੀ ਲਾਲਾ ਕੰਨ ਚੋਂ, ਕਹਿੰਦਾ ਕੰਨਾਂ ਤੱਕ ਕੋਈ ਆਊਗਾ ਤੇ ਫਿਰ ਹੈ ਨਾ ਹੈ। ਇਹ ਇਦਾਂ ਦਾ ਪਲੇਅਰ ਕੋਈ ਦਿਖਾ, ਸਾਲੇ ਡਿੱਗਦੇ ਫਿਰਦੇ, ਕੋਈ ਜਵਾਨੀ ਨਹੀਂ ਹੈਗੀ ਕਿਸੇ ਤੇ।
ਉਹ ਯਾਰ ਮੈਂ ਅੱਗੇ ਗੱਲ ਕਰਨ ਡਿਆ ਹਾਂ ਵੀ ਜਦੋਂ ਅੱਜ ਤੋਂ ਦਸ ਸਾਲ ਪਹਿਲਾਂ ਗਰਾਊਂਡ ਨੂੰ ਮੁੰਡੇ ਜਾਂਦੇ ਨਾ, ਭਾਵੇਂ ਨੱਚਦੇ ਜਾਣਾ, ਤੇ ਹੁਣ ਕੋਈ ਪੱਟੀ ਬੰਦ ਹੁੰਦਾ, ਦੂਜਾ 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 ਭੈਣ ਦੀ ਉਹ ਕਿਹੜੀ ਕਬੱਡੀ ਸਾਲੇ ਉਹ ਨੱਚਦੇ ਆ ਉਹ ਗਰਾਊਂਡ ਨੂੰ ਬਲੈਲਰ ਕੁੱਕੜ
ਬੀਬੀ ਵਧੇ ਹੁੰਦੇ ਉਦੋਂ ਇਕੱਲੀ ਤਰੇਲੀ ਹੁੰਦੀ ਸੀ, ਮੱਥੇ ਤੇ ਮੁੜਕਾ ਹੋਣਾ ਬਸ।
ਪੱਟ ਕੁੜੀ ਹੋਵੇ ਨੱਚਦੇ ਆਉਂਦੇ ਸੀ।
ਨਹੀਂ ਹੁਣ ਨਹੀਂ ਉਹ ਗੱਲ।
ਹੁਣ ਮੈਂ ਤੈਨੂੰ ਇੱਕ ਚੀਜ਼ ਦੱਸਾਂ, ਮੈਂ ਗੱਲ ਸੁਣ, ਮੈਂ ਤੈਨੂੰ ਦੱਸਦਾ।
ਭਲਵਾਨ ਜੀ, ਉਹ ਮੁੰਡੇ ਕਿਸੇ ਦੇ ਪੱਟਾਂ ਤੇ ਚਾਰੇ ਖਾ।
ਅੱਗੇ ਭਲਾ ਇੰਨਾ ਡਾ- ਦਿਮਾਗ ਇੰਨਾ ਸ਼ਾਰਪ ਹੁੰਦਾ ਹੁੰਦਾ ਸੀ ਰੇਡਰ ਦਾ ਤੇ ਜਾਫੀ ਦਾ, ਉਹਨੂੰ ਪਤਾ ਹੁੰਦਾ ਸੀ ਮੈਨੂੰ ਟੱਚ ਕਰਨਾ ਤੇ ਇਹਨੂੰ ਕੱਢਣਾ। ਅੱਜ ਕੱਲ ਰੇਡਰ ਨੂੰ ਨਹੀਂ, ਖੁਦ ਨੂੰ ਨਹੀਂ ਪਤਾ ਮੈਂ ਕਰਕੇ ਕੀ ਆਇਆ, ਰੇਡ ਕਿੱਦਾਂ ਪਾ ਪਾ ਕੇ ਤੇ ਭੱਜ ਆਇਆ।
ਭਲਵਾਨ ਜੀ, ਇਹਨਾਂ ਜੱਫਾ ਖਾ ਕੇ ਬ- ਮਗਰੋਂ ਨਹੀਂ ਵੇਖਿਆ ਜਾ ਕੇ ਕਦੀ ਆਪਦਾ ਵੀ ਮੈਂ ਕਿੱਦਾਂ ਖਾਦੇ ਘਰੇ ਜਾ ਕੇ ਹੈਨਾ।
ਹਾਂ ਜੀ।
ਇੱਥੋਂ ਕੀ ਜੇ ਮੰਨ ਲਾ ਮਲਕੀਤ ਭਲਵਾਨ ਪਤਾ ਕਿਆ ਹੁੰਦਾ ਜਾਂਦਾ ਸੀ, ਜਿਹੜਾ ਬੰਦਾ ਇੱਕ ਮੇਲੇ 'ਚ ਇੱਕ ਥਾਂ ਜੱਫਾ ਖਾ ਗਿਆ, ਦੂਜੀ ਵਾਰੀ ਖਾਊਗਾ ਤੇ ਫੁੱਦੂ ਰੇਡਰ ਆ ਜਿਹੜਾ ਦੂਜੀ ਵਾਰੀ ਫੇਰ ਉੱਥੇ ਜਾ ਕੇ ਜੱਫਾ ਖਾਵੇ, ਤੇ ਉੱਥੋਂ ਹੀ ਜੱਫਾ ਖਾ ਜਾਂਦੇ ਆ।
ਹੁਣ ਮੈਂ ਨਾ ਮੈਂ ਜਦੋਂ ਫਿੱਟ ਆ, ਮੈਂ ਪੱਤਾ ਹੀ ਰੈਸਲਿੰਗ 'ਚ ਖੇਡਿਆ ਜਾ ਕੇ ਦਿੜਬੇ ਦਿੜਬੇ ਤੇ ਮੀਰੀ ਪੀਰੀ ਦੀ ਇੰਨੀ ਜ਼ਿਆਦਾ ਤਗੜੀ ਟੀਮ ਸੀ ਨਾ। ਪਹਿਲਾਂ ਜਿਹੜੇ ਤਕੜੇ ਰੇਡਰ ਹੁੰਦੇ ਨਾ, ਪਹਿਲਾਂ ਪਤਾ ਕੀ ਕਰਦੇ ਹੁੰਦੇ ਆ ਵੀ ਬੰਦਾ ਜਿਹੜਾ ਤਕੜਾ ਨਾ, ਉਹ ਉਹਨੂੰ ਦੂਜੇ ਰੇਡਰ ਘਲਾਉਣੇ, ਉਹਦੀ ਲਗਾਈ ਵੇਖਣੀ ਕਰਦਾ ਕੀ ਇਹ, ਉਹ ਤੋਂ ਬਾਅਦ ਚ ਉਹਨਾਂ ਰੇਡ ਪਾਉਣੀ ਹੈ। ਤੇ ਮੁੜ ਕੇ ਉਹ- ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਆਹ ਕੰਮ ਆਹ ਕਰਦਾ ਪਲੇਅਰ, ਬਸ। ਇੰਨੇ ਸ਼ਾਰਪ ਦਿਮਾਗ ਦੇ ਹੁੰਦੇ ਆ। ਅੱਜ ਕੱਲ ਕੋਈ ਹੈਗਾ ਹੀ ਨਹੀਂ, ਦਿਮਾਗ ਹੀ ਨਹੀਂ ਹੈਗਾ।
ਯ- ਯਾਰ ਮੈਨੂੰ ਦੁੱਲਾ ਵੱਡਾ ਪਤਾ ਕੀ ਕਹਿੰਦਾ ਹੁੰਦਾ ਸੀ, ਮੀਰੀ ਪੀਰੀ ਖੇਡਦੇ ਆ, ਆਂਦਾ ਤਾਬਿਆ ਅੱਧ 'ਚ ਜਾ ਕੇ ਕੱਛਾ ਚੁੱਕ ਕੇ ਐਂ ਵੇਖ, ਆਂਦਾ ਜਿਹਨੇ ਤੇਰੇ ਤੇ ਲੱਗਣਾ ਹੋਊ ਨਾ, ਉਹ ਦੂਜੇ ਨਾਲ ਗੱਲ ਕਰਨ ਡਿਆ ਹੋਊਗਾ ਵੀ ਮੈਂ ਲੱਗਣਾ, ਆਂਦਾ ਉਸੇ ਵੇਲੇ ਜਾ ਕੇ ਉਹਨੂੰ ਕੱਢ ਲਾ। ਇਦਾਂ ਇਦਾਂ ਦੀ ਕਬੱਡੀ ਉਹ ਖੇਡਦੇ ਸੀ ਪਹਿਲੇ ਸਿਆਣੇ ਪਲੇਅਰ ਜਿਹੜੇ। ਉਹ ਨਾਲੇ ਕੁਲਜੀਤ ਤੈਨੂੰ ਕੋਈ ਫੜ ਲੂਗਾ ਭੈਣ ਚੋ, ਜੋ ਕੈਂਚੀ ਪਾ- ਜਦੋਂ ਕੈਂਚੀ ਪਤਾ ਗੋਡੇ ਜੋੜ ਕੇ ਮਾਰਦਾ ਐ ਬਾਹਾਂ ਤੇ ਕੱਢ ਕੇ ਐ ਮਾਰਦਾ ਆ।
ਉਦਾਂ ਦੀ ਮੈਂ ਪ੍ਰੈਸ ਹੀ ਨਹੀਂ ਵੇਖੀ ਕਿਸੇ ਦੀ, ਕੁਲਜੀਤ ਵਰਗੀ ਪ੍ਰੈਸ ਨਹੀਂ ਆਈ ਗਈ। ਕੁੜੀ ਉਹ ਥੱਲੇ ਪਾ ਕੇ ਚੱਡਿਆਂ 'ਚ ਬਾਂਹ ਤੇ ਬੰਦੇ ਦੀ ਬਾਜੀ ਲਵਾ ਦਿੰਦਾ ਹੈ। ਉਦਾਂ ਦਾ ਨਹੀਂ ਯਾਰ ਬੰਦੇ ਅਸਲ 'ਚ ਘੰਟਾ ਘੰਟਾ ਤੇ ਬਾਅਦ ਚ ਮਿ- ਭੁੱਲਦੇ ਸੀ, ਮਿਹਨਤ ਕਰਦੇ, ਤੇ ਮਿਹਨਤ ਤੇ ਕਿਸੇ ਦੀ ਹੈਗੀ ਨਹੀਂ।
ਉਹ ਕੀ ਕਰਨ ਲੱਪੇ ਜੀ ਹੁਣ?